ਸਤਿ ਸ਼੍ਰੀ ਅਕਾਲ ਭਾਅ ਜੀ। ਹਾਂਜੀ ਭਾਅ ਜੀ, ਜਿਹੜੀ ਤੁਸੀਂ ਮੈਨੂੰ ਫੋਟੋ ਪਾਈ ਆ, ਇਹ ਵਾਲੀ ਕਢਾਈ ਨਹੀਂ ਜੇ ਮੈਨੂੰ ਪਸੰਦ ਹੈਗੀ। ਅਤੇ ਜਿਹੜੀ ਮੈਂ ਤੁਹਾਨੂੰ ਫੋਟੋ ਪਾਈ ਆ, ਉਹ ਕਢਾਈ ਦਾ ਰੇਟ ਕੀ ਆ? 8000? ਭਾਅ ਜੀ, ਥੋੜ੍ਹੇ ਲੈਸ ਕਰੋ। ਹਾਂ, ਮੈਂ ਤਾਂ ਮੰਨਦੀ ਹਾਂ ਬਰੀਕੀ ਆ, ਪਰ ਫਿਰ ਵੀ ਨਹੀਂ ਲੈਸ ਹੋਣਗੇ? ਚਲੋ ਠੀਕ ਆ ਫਿਰ ਭਾਅ ਜੀ, ਕੋਈ ਗੱਲ ਨਹੀਂ, ਤੁਸੀਂ ਕਰ ਦਿਓ। ਹਾਂਜੀ ਹਾਂਜੀ, ਜਿੱਦਾਂ ਮਤਲਬ ਕਿ ਕਮੀਜ਼ ਦਾ ਘੇਰਾ ਬਣਿਆ ਵਾ ਨਾ, ਇੱਦਾਂ ਹੀ ਸੇਮ ਚੁੰਨੀ ਦੇ ਚੌਵੇਂ ਪਾਸੇ ਕਰ ਦਿਓ ਕਢਾਈ। ਠੀਕ ਆ ਠੀਕ ਆ, ਕੋਈ ਗੱਲ ਨਹੀਂ, ਮੈਂ ਤੁਹਾਨੂੰ ਪੈਸੇ ਦੇ ਦਾਂਗੀ 8000 ਹੀ। ਕਿੱਦਣ ਤੱਕ ਮਿਲੇਗਾ ਸੂਟ? 7-8 ਤਰੀਕ ਤੱਕ? ਚਲੋ ਠੀਕ ਆ, ਕੋਈ ਗੱਲ ਨਹੀਂ, ਦੇ ਦਿਓ ਦੇ ਦਿਓ। ਹਾਂਜੀ ਹਾਂਜੀ, ਠੀਕ ਆ। ਜੀਤਾ, ਤੂੰ ਠੀਕ ਤੇ ਹੈਗੀ ਆ?
ਆਹੋ, ਕੀ ਗੱਲ ਹੋਈ ਆ?
ਅੱਜ ਸੁੱਕੀਆਂ ਹੀ ਰੋਟੀਆਂ ਖਾਈ ਜਾਣ ਡਈ ਆ, ਕੋਈ ਪਰੌਂਠੇ ਨਹੀਂ, ਕੋਈ ਕੁਛ ਨਹੀਂ।
ਅੜੀਏ, ਪਰੌਂਠੇ ਕੀ ਖਾਣੇ ਆ? ਉਦੋਂ ਨਾ ਮੈਂ ਤੈਨੂੰ ਦੱਸਿਆ ਸੀ ਢਿੱਡ 'ਚ ਵੱਟ ਜਾ ਪੈਣ ਡਿਆ ਏ, ਤੇ ਉਦੋਂ ਡਾਕਟਰ ਕੋਲ ਗਈ ਦਵਾਈ ਲੈਣ, ਤੇ ਉਹ ਆਂਦਾ ਨਾਲ ਤੇਰਾ ਬੀਪੀ ਵਧਿਆ ਏ, ਤੇ ਕਿੰਨੀਆਂ ਉਹਨੇ ਹੋਰ ਵੀ ਨਿੱਕੀ ਨਿੱਕੀ ਮੋਟੀਆਂ ਗੱਲਾਂ ਜੀਆਂ ਦੱਸ ਛੜੀਆਂ, ਤਾਂ ਆਂਦਾ ਸੀ ਤਲੀ ਚੀਜ਼ ਤੋਂ ਜਰੀ ਕੁ ਪਰਹੇਜ਼ ਕਰੋ। ਉਦਾਂ ਤਾਂ ਮੈਂ ਬਿਲਕੁਲ ਠੀਕ ਆ, ਕੋਈ ਪ੍ਰੋਬਲਮ ਤਾਂ ਨਹੀਂ ਹੈਗੀ, ਬਸ ਆਂਦਾ 2 ਦਿਨ ਹੀ ਪਰਹੇਜ਼ ਕਰ ਲਓ ਤੇ ਫਿਰ ਠੀਕ ਹੋ ਜਾਣਾ ਤੁਸੀਂ।
ਇਹਦਾ ਮਤਲਬ ਕਿ ਸਿਰਫ 2 ਦਿਨ ਹੀ ਪਰਹੇਜ਼ ਕਰਨਾ ਫਿਰ ਤੂੰ। ਤੇ ਆਹ ਵੇਖੀ, ਆਹ ਫੋਟੋ ਵੇਖੀ, ਆਹ ਵਾਲੀ ਕਢਾਈ ਸੋਹਣੀ ਆ ਕਿ ਜਾਂ ਆਹ ਵਾਲੀ?
ਦੋਵੇਂ ਸੋਹਣੀਆਂ, ਕਿਉਂ?
ਨਹੀਂ, ਤੂੰ ਦੱਸ, ਇਹਨਾਂ 'ਚ ਤੈਨੂੰ ਜ਼ਿਆਦਾ ਸੋਹਣੀ ਕਿਹੜੀ ਲੱਗੀ ਆ?
ਮੈਨੂੰ ਤਾਂ ਉਤਲੀ ਸੋਹਣੀ ਲੱਗੀ ਆ, ਜਿਹਦਾ ਰੇਟ ਰੇਟ ਵੱਧ ਵਾ ਨਾ ਇਹਦਾ, ਸੋਹਣੀ ਵੀ ਇਹੋ ਹੀ ਲੱਗਣੀ ਆ।
ਆਹੀ ਹੈਂ? ਮੈਨੂੰ ਵੀ ਆਹੀ ਓ ਸੋਹਣੀ ਲੱਗੀ ਆ ਨਾ, ਤੇ ਪਰ ਜਿਹੜੀ ਉਹਨੇ ਆਹ ਦੂਜੇ ਉਹਨੇ ਫੋਟੋ ਸੈਂਡ ਕੀਤੀ ਹੈ, ਤੇ ਮੈਂ ਕਿਹਾ ਆਹ ਨਹੀਂ ਸੋਹਣੀ ਹੈਗੀ।
ਹੂੰ। ਆਹੋ, ਨਹੀਂ ਤੂੰ ਇਹਦੀ ਗੱਲ ਛੱਡ, ਅੱਜ ਮੈਂ ਨਾ ਸੰਦੀਪ ਦੀਦੀ ਨੂੰ ਨਾ ਗੱਲਾਂ ਕਰਦੀ ਨੂੰ ਸੁਣਿਆ, ਤੇ ਅੱਜ ਕਵਲ ਭਾਜੀ ਨੇ ਆਉਣਾ ਵਾ।
ਕਵਲ ਭਾਜੀ ਹੋਣਾ?
ਆਹੋ।
ਹਾਏ ਹਾਏ, ਮੈਨੂੰ ਤੇ ਕਿਸੇ ਗੱਲ ਦਾ ਵੀ ਨਹੀਂ ਪਤਾ ਲੱਗਾ।
ਮੈਨੂੰ ਵੀ ਕਿੱਥੇ ਪਤਾ ਲੱਗਣਾ ਸੀ, ਮੈਂ ਰੋਟੀਆਂ ਲਾਉਣ ਡਈ ਹਾਂ ਤੇ ਮੈਨੂੰ ਆਵਾਜ਼ ਸੁਣ ਗਈ।
ਇਹ ਬੜੀ ਚਲਾਕ ਈ ਓ, ਕਿਸੇ ਨੂੰ ਕੋਈ ਪਿੰਡਸ ਪੈਣ ਹੀ ਨਹੀਂ ਦਿੰਦੀ ਹੈਗੀ ਵੀ।
ਤੇ ਮੈਨੂੰ ਤੇ ਚਾਅ ਚੜਨ ਡਿਆ ਵੀ ਵਧੀਆ ਸਗੋਂ ਆਉਣਾ ਏ, ਚੱਲ ਚੰਗੀ ਤਰ੍ਹਾਂ ਥਾਂ ਦੀ ਵੰਡ ਵੁੰਡ ਹੋ ਜਾਏਗੀ, ਅਸੀਂ ਚੰਗੀ ਤਰ੍ਹਾਂ ਅੱਡ ਹੋ ਜਾਂਗੀਆਂ ਨਾ ਹੁਣ।
ਹਾਂ, ਆਹ ਗੱਲ ਸਹੀ ਓ।
ਆਹੋ।
ਹੋਰ ਕੀ, ਮਜੇ ਨਾਲ ਸਾਨੂੰ ਪਤਾ ਤੇ ਲੱਗੂਗਾ ਨਾ ਕਿ ਸਾਡੇ ਕੋਲ ਕੀ ਕੁਛ ਆ ਕਿ ਤੇ ਇਹਨਾਂ ਕੋਲ ਕੀ ਕੁਝ ਵਾ।
ਆਹੋ।
ਹਨਾ, ਨਾਲੇ ਆਪਣਾ ਮਾੜਾ ਮੋਟਾ ਜਿੰਨੇ ਕੁ ਪੈਸੇ ਹੋਣਗੇ, ਉਸ ਹਿਸਾਬ ਨਾਲ ਆਪਣਾ ਘਰ ਬਣਾ ਲਾਂਗੇ, ਹਨਾ। ਚੱਲ ਵਧੀਆ ਸਗੋਂ।
ਆਹੋ, ਤੇ ਚੱਲ ਵਧੀਆ ਏ, ਆ ਜਾਣਗੇ ਤੇ ਸਗੋਂ ਕੰਮ ਹੀ ਮੁੱਕ ਜਾਏਗਾ ਜਿਹੜਾ ਰੋਜ਼ ਦਿਹਾੜੀ ਦਾ ਲੜਾਈ ਝਗੜਾ ਵਾ ਉਹਦੇ ਨਾਲੋਂ।
ਤੇ ਇੱਦਾਂ ਕਰ ਹਾਂ, ਤੂੰ ਤੇ ਪਰੌਂਠੀ ਖਾਣੀ ਨਹੀਂ ਹੈਗੀ ਵੀ, ਤੇ ਆਹ ਜਿੰਨਾ ਕੁ ਆਟਾ ਬਚਿਆ ਵਾ, ਮੇਰੀ ਭੈਣ ਬਣ ਕੇ ਮੈਨੂੰ ਲੂਣ ਵਾਲੀ ਪਰੌਂਠੀ ਬਣਾ ਦੇ ਹਾਂ।
ਹੂੰ।
ਨੀ ਭੈਣਾ, ਮੈਂ ਠੀਕ ਨਹੀਂ ਆ, ਮੇਰੇ ਕੋਲ ਤਾਂ ਅੱਗੇ ਹੀ ਨਹੀਂ ਖਲੋਤਾ ਜਾਣ ਡਿਆ, ਮਰ ਕੇ ਮੈਂ ਦੋ ਰੋਟੀਆਂ ਲਾਈਆਂ ਵਾ। ਤੂੰ ਕਰ ਲਾ, ਨਾਲ ਆ ਦੋ ਰੋਟੀਆਂ ਲਾ ਕੇ ਨਾ ਤੇ ਆ ਖਲਾਰਾ ਵੀ ਥੋੜਾ ਜਿਹਾ ਸਾਂਭਦੀ, ਮੇਰੇ ਕੋਲ ਖਲੋਤਾ ਨਹੀਂ ਜਾਣ ਡਿਆ।
ਹਾਏ ਹਾਏ, ਆ ਵੀ ਆ ਵੀ ਆ ਵੀ ਹੱਥ ਤੇ ਨਾ ਭਾਗ ਜੀ ਭਰ ਗਈ ਆ, ਤੇ ਤੈਨੂੰ ਪਤਾ ਵਾ ਮੈਂ ਕਹਿੰਦੀ ਐਵੇਂ ਕਿਤੇ ਬਿਮਾਰੀ ਲੱਗੂਗੀ, ਮੈਂ ਤਾਂ ਕਰਕੇ ਨਹੀਂ ਸੀ ਪਕਾਉਂਦੀ, ਨਹੀਂ ਤੇ ਮੈਂ ਤੇ 2 ਮਿੰਟ ਦਾ ਕੰਮ ਆ।
ਉਹ ਨਹੀਂ ਲੱਗਦੀ ਬਿਮਾਰੀ, ਐਡੀ ਛੇਤੀ ਤੈਨੂੰ ਬਿਮਾਰੀ ਲੱਗਣ ਵਾਲੀ ਕਿਤੇ। ਨਾਲੇ ਨਾ ਆ ਫੱਟਾ ਵੀ ਸਾਫ਼ ਕਰਦੀ, ਆਟਾ ਬੜਾ ਖਿਲਰਿਆ ਵਾ।
ਉਹ ਚੱਲ ਕੋਈ ਨਹੀਂ, ਫੱਟਾ ਹੋ ਜਾਊਗਾ ਸਭ। ਆ ਮੇਰੀ ਭੈਣ ਬਣ ਕੇ ਲਾ ਦੀ। ਹਾਂ ਵੇਲਾ ਸਮਝਿਆ ਕਰ ਵੇਲਾ, ਮੇਰੀ ਭੈਣ ਬਣ ਕੇ।
ਨਹੀਂ ਨਹੀਂ ਭੈਣਾ, ਇਹ ਨਹੀਂ ਮੇਰੇ ਕੋਲ ਕੰਮ ਹੋਣਾ, ਤੂੰ ਅੱਜ ਕਰ ਲਾ। ਤੇਰੀਆਂ ਹਾੜੀ ਕਿ ਨਹੀਂ ਹੱਥ ਦੀ ਬਿਮਾਰੀ, ਇਹਦੇ ਨਾਲੋਂ ਜ਼ਿਆਦਾ ਮੈਂ ਦੁਖੀ ਆ। ਮੇਰੀਆਂ ਲੱਤਾਂ ਵੀ ਦੁਖਣ ਡੀਆਂ, ਮੇਰੇ ਢਿੱਡ 'ਚ ਵੀ ਮਰੋੜ ਉੱਠਣ ਡੇ ਆ, ਤੇ ਮੈਂ ਬਸ ਆ ਡਾਕਟਰ ਨੇ ਸੁੱਕੀ ਰੋਟੀ ਕਿਹਾ ਵਾ ਖਾ ਕੇ ਤੇ ਦਵਾਈ ਖਾ, ਤੇ ਮੇਰੀ ਦਵਾਈ ਲੇਟ ਹੋਣ ਡਈ ਆ। ਅੱਜ ਤੈਨੂੰ ਇਹ ਕੰਮ ਕਰਨਾ ਹੀ ਪੈਣਾ ਵਾ, ਭਾਵੇਂ ਔਖੀ ਕਰ ਤੇ ਭਾਵੇਂ ਸੌਖੀ ਕਰ। ਇੱਕ ਹੱਥ ਨਾਲ ਪੇੜਾ ਕਰ ਲਾ ਤੇ ਇੱਕ ਹੱਥ ਨਾਲ ਪਕਾ ਲਾ, ਦੋ ਰੋਟੀਆਂ ਕਰ ਲਾ।
ਨਹੀਂ, ਮੇਰਾ ਨਾ ਜੀ ਜਿਹਾ ਨਹੀਂ ਕਰਨ ਡਿਆ ਰੋਟੀ ਖਾਣ ਨੂੰ। ਚੱਲ ਕੋਈ ਨੀ, ਮੈਂ ਬਾਅਦ ਚ ਰੋਟੀ ਖਾ ਲੂੰਗੀ।
ਚਲ ਬਾਅਦ ਚ ਕਰ ਲਈ ਫਿਰ ਰੋਟੀ, ਬਾਅਦ ਚ ਖਾ ਲਈ, ਆ ਸਫਾਈ ਕਰ ਜਾ ਫਿਰ। ਮੈਂ ਲੱਗੀ ਬਹਿਣ ਜਰੀ ਕੁ, ਲੰਮੇ ਪਵਨ ਨਾਲੇ ਘੜੀ ਰੋਟੀ ਖਾ ਕੇ।
ਹਾਏ ਹਾਏ, ਅੱਜ ਤੇ ਕਿਸੇ ਤਰੀਕੇ ਨਾਲ ਕਾਬੂ ਹੀ ਨਹੀਂ ਆਉਣ ਡਈ ਹੈਗੀ, ਬਹੁਤੀ ਤੇਜ਼ ਆਈ ਵੀ, ਮੈਂ ਤੇ ਆਪੇ ਹੀ ਫਸ ਗਈ ਆਣ ਕੇ ਇੱਥੇ।
ਤਿੰਨੇ ਪੁੱਤ ਹੱਸਦੇ ਖੇਡਦੇ ਕਿੰਨੇ ਸੋਹਣੇ ਲੱਗਣ ਡਏ ਆ। ਹੋਰ ਘੜੀ ਕੁ ਨੂੰ ਇਹਨਾਂ ਨੇ ਵੰਡ ਵੰਡਾਈ ਦੀਆਂ ਗੱਲਾਂ ਕਰਨ ਲੱਗ ਪੈਣਾ ਵਾ ਤੇ ਮੈਂ ਇਹਨਾਂ ਦੀਆਂ ਗੱਲਾਂ ਫਿਰ ਉਹ ਕਿੱਦਾਂ ਸੁਣਨੀਆਂ ਵਾ। ਮਾਂ ਵਾ ਨਾ, ਮਾਂ ਨੂੰ ਦੁੱਖ ਤੇ ਹੈਗਾ ਹੀ ਆ ਨਾ ਜਦੋਂ ਪੁੱਤ ਅੱਡ ਹੋਣ।
ਚੱਲ ਚੰਗਾ ਫੇਰ ਵੀਰ, ਸ਼ਾਮਾਂ ਨੂੰ ਆ ਕੇ ਬਹਿਨੇ ਆ ਫਿਰ ਹੈਂ। ਉਹ ਇੱਕ ਪਲਾਟ ਦੀ ਗੱਲ ਹੋਈ ਸੀ, ਉਹ ਦੋਵੇਂ ਜਾਣੇ ਸੀ ਉਹਦੇ ਵਿੱਚ, ਤੇ ਉਹ ਕਰਾ ਆਈਏ ਕੰਮ, ਫੋਨ ਤੇ ਫੋਨ ਆਈ ਜਾਣ ਡੇ ਆ।
ਕੋਈ ਨਹੀਂ, ਕੋਈ ਨਹੀਂ, ਕਰਾਓ, ਜਾਓ ਤੁਸੀਂ।
ਸ਼ਾਮਾਂ ਨੂੰ ਬਹਿਨੇ ਹਾਂ।
ਚੱਲ ਠੀਕ ਆ।
ਵੇ ਕੀ ਆਂਦੇ ਸੀ?
ਆਖਣਾ ਕੀ ਸੀ, ਸੋਨੂੰ ਆਂਦਾ ਹੈ ਵੀਰ ਮੈਂ ਤੇਰੇ ਨਾਲੋਂ ਤਗੜਾ ਹੋ ਗਿਆ। ਮੈਂ ਕਿਹਾ ਕੋਈ ਗੱਲ ਨਹੀਂ, ਤੂੰ ਆ ਸ਼ਾਮਾਂ ਨੂੰ ਆਪਾਂ ਇੱਕ ਵਾਰੀ ਫਿਰ ਕੋਲ ਡਹਿ ਕੇ ਵੇਖ ਲੈਨੇ ਆ, ਤੂੰ ਤਗੜਾ ਵਾਂ ਕਿ ਮੈਂ ਤਗੜਾ ਵਾਂ।
ਹੋਰ ਨੀ ਕੋਈ ਗੱਲ ਕੀਤੀ?
ਨਹੀਂ ਮੰਮੀ, ਹੋਰ ਤੇ ਕੋਈ ਨਹੀਂ ਕੀਤੀ, ਪਰ ਮੈਨੂੰ ਲੱਗਦਾ ਸੀ ਕਿ ਜਿੱਦਾਂ ਕਰਨੀ ਚਾਹੁੰਦੇ ਸੀ ਉਹ, ਪਰ ਕੀਤੀ ਨਹੀਂ ਉਹਨਾਂ ਨੇ ਕੋਈ ਵੀ।
ਕਰਨ ਡੇ ਜੇ ਗੱਲਾਂ ਬਾਤਾਂ?
ਗੱਲਾਂ ਹੀ ਕਰਨੀਆਂ, ਹੋਰ ਅਸੀਂ ਕੀ ਕਰਨਾ? ਤੂੰ ਕੀ ਚਾਹੁੰਦੀ ਆ, ਗੱਲਾਂ ਨਾ ਕਰੀਏ ਅਸੀਂ ਮਾਂ ਪੁੱਤ?
ਲੈ ਹੈ ਦੱਸ ਮੰਮੀ, ਆਹ ਵੇਖ ਲੋ, ਇਹ ਤੇ ਜੀਤਾ ਤੇ ਪ੍ਰੀਤੀ ਵਾਂਗੂ ਮੇਰੇ ਨਾਲ ਪੁੱਠੀ ਲੜਾਈ ਲੜਦੇ ਜੇ। ਗੱਲ
ਲੈ ਦੱਸ,
ਚੱਲ ਕੋਈ ਨੀ, ਤੂੰ ਉਹਦਾ ਗੁੱਸਾ ਨਾ ਕਰ, ਉਹ ਵੀ ਹਾਸੇ ਮਜ਼ਾਕ ਨਾਲ ਤੈਨੂੰ ਕਹਿਣ ਡਿਆ ਆ।
ਨਹੀਂ ਮੈਨੂੰ ਜਨਾਨੀਆਂ ਨਾਲ ਰਲਾਤਾ ਹੈ।
ਨਹੀਂ, ਉਹ ਵੀ ਏਦਾਂ ਪੁੱਠੀ ਲੜਾਈ ਲੜਦੀਆਂ ਵਾ। ਗੱਲ 'ਚ ਕੋਈ ਮਤਲਬ ਨਹੀਂ ਹੁੰਦਾ, ਪਰ ਲੜਾਈ ਉਹਨਾਂ ਨੇ ਕਰਨੀ ਹੁੰਦੀ ਪੂਰੀ ਐ, ਜਿੱਦਾਂ ਪਤਾ ਨਹੀਂ ਵੀ ਕਿੰਨਾ ਕੁ ਭਾਰ ਢੱਠ ਗਿਆ ਹੁੰਦਾ।
ਤੇ ਮੈਂ ਤੇ ਸਿਰਫ, ਹਾਏ, ਮੈਂ ਇਹੋ ਕਿਹਾ ਵੀ ਕਰਨ
ਤੂੰ ਵੀ ਤੇ ਆਣ ਕੇ ਪੁੱਠਾ ਹੀ ਪੁੱਛਿਆ ਨਾ। ਨਹੀਂ, ਕੀ ਗੱਲਾਂ ਕਰਨ ਦੇ ਦੱਸਿਆ, ਤੈਨੂੰ ਦਿਖਣ ਡਿਆ ਵਾ।
ਨਹੀਂ, ਉਹ ਤਾਂ ਸਗੋਂ ਖੁਸ਼ ਹੋਣ ਡਈ ਆ ਵੀ ਮਾਂ ਪੁੱਤ ਬੈਠੇ ਆ, ਪੁੱਛ
ਆਹੋ
ਉਹ ਚੰਗਾ ਮਹਾਰਾਜ ਚੰਗਾ, ਪਤਾ ਤੁਹਾਡੀ ਸੇਵਾ ਕਰਦੀ ਆ, ਹੋ ਜਾਓ ਤੁਸੀਂ ਇਹਦੇ ਵੱਲ ਦੇ।
ਕੇ ਤੇ ਵੇਖ ਉਹਨੂੰ। ਹਾਂ,
ਹੋ ਜੋ ਇਹਦੇ ਵੱਲ ਦੇ ਕੀ, ਮੰਮੀ ਨੂੰ ਪਤਾ ਵਾ ਮੇਰਾ, ਠੀਕ ਆ।
ਉਹ ਨਹੀਂ ਨਹੀਂ, ਮੈਨੂੰ ਸਾਰਾ ਹੀ ਪਤਾ, ਉਹਦਾ ਦਿਮਾਗ ਉਹਨਾਂ ਵਰਗਾ ਨੀਗਾ ਹੈਗਾ, ਉਹਨਾਂ ਦਾ ਟੇਢਾ ਦਿਮਾਗ ਦੋਵਾਂ ਦਾ।
ਹੂੰ। ਮੰਮੀ, ਤੁਹਾਨੂੰ ਮੈਂ ਦੱਸਾਂ ਇਹਨਾਂ ਦੀ ਇੱਕ ਗੱਲ ਕੀ ਆ, ਇਹ ਆਪਣੇ ਆਪ ਦੇ ਵਿੱਚ ਨਾ ਮੇਰੇ ਨਾਲ ਇਦਾਂ ਬਿਹੇਵ ਕਰਦੇ ਆ ਕਿ ਇਹਨੂੰ ਇਹ ਨਾ ਲੱਗੇ ਕਿ ਸ਼ਾਇਦ ਮੈਂ ਇਹਦੀਆਂ ਗੱਲਾਂ ਦੇ ਵਿੱਚ ਜ਼ਿਆਦਾ ਹਾਮੀ ਭਰਦਾ। ਮੈਂ ਆਪਣੀ ਮਾਂ ਦੇ ਲਾਗੇ ਬੈਠਾ ਤੇ ਮੈਂ ਆਪਣੀ ਮਾਂ ਦੀ ਸੁਣਨੀ ਆ, ਮੇਰੀ ਨਹੀਂ ਕੋਈ ਸੁਣਨੀ। ਤੇ ਮੈਂ ਕਦੀ ਇਹਨਾਂ ਨੂੰ ਸੁਣਾਈ ਵੀ ਨਹੀਂ ਜੇ। ਕਦੀ ਮੈਂ ਤੁਹਾਨੂੰ ਕੋਈ ਪੁੱਠੀ ਸਿੱਧੀ ਗੱਲ ਦੱਸੀ ਆ?
ਤੇ ਬਾਬਾ ਮੈਂ ਤੈਨੂੰ ਤੇਰੀ ਥਾਂ ਦੇ ਉੱਤੇ ਤੇ ਮੰਮੀ ਨੂੰ ਮੰਮੀ ਦੀ ਥਾਂ ਤੇ ਵੀ ਰੱਖਦਾ ਨਾ। ਨਾ ਤਾਂ ਮੈਂ ਕਦੀ ਤੇਰੇ ਨਾਲ ਵਿਤਕਰਾ ਕੀਤਾ ਤੇ ਨਾ ਕਦੀ ਮੰਮੀ ਦੇ ਨਾਲ ਕੀਤਾ। ਦੋਵਾਂ ਦੀ ਗੱਲ ਸੁਣੀ ਦੀ ਆ, ਜਿਹੜਾ ਗਲਤ ਆ ਉਹਨੂੰ ਗਲਤ ਵੀ ਤੇ ਆਖੀਦਾ ਨਾ।
ਚਲੋ ਠੀਕ ਆ, ਜਿਹੜਾ ਫੈਸਲਾ ਕਰਨ ਆਏ ਜੇ ਨਾ ਉਹੀ ਕਰਿਓ, ਇਹ ਨਾ ਹੋਵੇ ਤੁਸੀਂ ਹੁਣ ਆਪਸ ਵਿੱਚ ਹੀ ਲੜਾਈ ਪਾ ਕੇ ਬਹਿ ਜਾਓ।
ਫੈਸਲਾ ਮੈਂ ਕੀ ਕਰਨਾ, ਦੋਵੇਂ ਬੈਠੇ ਤੇ ਹੈਗੇ ਸੀ ਮੇਰੇ ਲਾਗੇ, ਪਰ ਗੱਲ ਕਰਨ ਦੀ ਹਿੰਮਤ ਨਹੀਂ ਪਈ ਦੋਵਾਂ ਦੀ। ਜਿੱਥੋਂ ਤੱਕ ਮੈਨੂੰ ਲੱਗਦਾ ਨਾ, ਦਿਲ ਇਹਨਾਂ ਦੋਵਾਂ ਦਾ ਵੀ ਨਹੀਂ ਹੈਗਾ ਵੱਖ ਹੋਣ ਦਾ।
ਨਾ ਨਾ, ਉਹ ਵੀ ਵਿਚਾਰੇ ਨਾ ਜਿੱਦਾਂ ਆਂਦੇ ਹੁੰਦੇ ਆ ਵੀ ਜਨਾਨੀਆਂ ਜਾਨ ਨਹੀਂ ਛੱਡਣ ਡਈਆਂ।
ਸੱਪ ਦੇ ਮੂੰਹ 'ਚ ਕੋੜ ਕਿਰਲੀਆਂ ਆਈਆਂ ਵਾ।
ਹਾਂ, ਉਹ ਹਾਲ ਹੋਇਆ ਹੀ ਉਹਨਾਂ ਦਾ। ਉਹਨਾਂ ਦਾ ਜੀ ਕਰਦਾ ਕਿਤੇ ਵੀ ਅਸੀਂ ਆਪਣੇ ਭਰਾ ਨਾਲੋਂ ਅੱਡ ਹੋਈਏ? ਕਿੱਡਾ ਸੋਹਣਾ ਘਰ ਦੇ ਵਿੱਚ ਕੰਮ ਚੱਲਣ ਡਿਆ ਆ।
ਪਰ ਚਲੋ
ਪਰ ਹੁਣ ਕੀ ਕਰੀਏ ਮੰਮੀ,
ਹੁਣ ਜਿੰਨਾ ਚਿਰ ਗੱਲ ਨਾ ਨਾ ਕਰਨਗੇ ਓਨਾ ਚਿਰ ਤਾਂ ਮੈਂ ਨਹੀਂ ਗੱਲ ਛੇੜਨੀ, ਕਿਉਂਕਿ ਜੇ ਮੈਂ ਗੱਲ ਛੇੜੀ ਤੇ ਹੋ ਸਕਦਾ ਵਾ ਤੇਰੇ ਤੇ ਕਿਸੇ ਗੱਲੋਂ ਇਲਜ਼ਾਮ ਲੈ ਆਉਣ।
ਕਵਲ, ਇੱਕ ਕੰਮ ਤੂੰ ਕਰ, ਤੂੰ ਸਿਆਣਾ ਫੇਰ ਵੀ ਇਹਨਾਂ ਤੋਂ, ਤੂੰ ਇਹਨਾਂ ਨੂੰ ਇਹ ਗੱਲ ਕਹਿ ਵੀ ਆਪਣੀਆਂ ਘਰਦਿਆਂ ਨੂੰ ਅਜੇ ਵੀ ਇੱਕ ਵਾਰੀ ਪੁੱਛ ਲਓ ਵੀ ਅੱਡ 'ਚ ਕੁਛ ਨਹੀਂ ਜੇ ਰੱਖਿਆ, ਇਕੱਠੇ ਰਵਾਂਗੇ ਨਾ ਤੇ ਬੜਾ ਕੁਛ ਬਣ ਜਾਣਾ ਆ।
ਮੰਮੀ ਮੈਂ ਤੇ ਗੱਲ ਕਰੂੰ, ਪਰ ਮੇਰੇ ਨਾਲ ਕਰਨਗੇ ਤੇ ਫੇਰ ਹੀ ਆ। ਤੇ ਨਾਲੇ ਮੇਰੀ ਪੂਰੀ ਗੱਲ ਇੰਨੀ ਕੁ ਨਹੀਂ ਨਾ ਹੋਣੀ, ਉਹ ਜਿਹੜਾ ਬਾਹਰ ਪੜਨ ਭੇਜਿਆ ਵਾ ਉਹਦੀ ਵੀ ਤੇ ਗੱਲ ਹੋਣੀ ਆ ਵਿੱਚ।
ਉਹ ਤੇ ਵਿਚਾਰਾ ਕਿਸੇ ਗੱਲ 'ਚ ਨਹੀਂ ਆਉਂਦਾ, ਉਹ ਤੇ ਹਲੇ ਪੜ੍ਹਾਈ ਦੇ ਵਿੱਚ ਹੀ ਬਿਜੀ ਆ।
ਉਹ ਤੇ ਨਿਆਣਾ ਵਾ, ਉਹਨੂੰ ਤੇ ਇਹਨਾਂ ਗੱਲਾਂ ਨਾਲ ਕੋਈ ਮਤਲਬ ਹੀ ਨਹੀਂ ਹੈਗਾ।
ਉਹ ਨਿਆਣਾ ਵਾ ਭਾਵੇਂ, ਹਿੱਸਾ ਤੇ ਉਹਦਾ ਬਣਦਾ ਨਾ ਬਰਾਬਰ ਇੱਥੇ।
ਨਹੀਂ, ਉਹ ਤੇ ਪੁੱਤ ਫਿਰ ਉਹਦਾ ਸਾਰਾ ਕੁਝ ਹੀ ਬਣਦਾ ਆ।
ਉਹ ਤੇ ਫਿਰ ਚਲੋ,
ਹੋਰ ਜੇ ਤੁਸੀਂ ਅੱਡ ਹੋਣਾ ਵਾ ਤੇ ਅਗਲੇ ਨੂੰ ਵੀ ਉਹਦੇ ਹਿੱਸੇ ਚਾਹੀਦੇ ਨੇ।
ਉਹ ਤੇ ਫਿਰ ਪੂਰੇ ਹੀ ਹੋਣਗੇ।
ਤੇ ਫਿਰ ਉਹ ਗੱਲ ਵੀ ਸਾਰਾ ਕੁਝ ਹੀ ਆ ਉਹ ਤੇ ਫਿਰ।
ਬੜਾ ਔਖਾ ਹੋ ਜਾਣਾ।
ਹੁਣ ਮੈਂ ਮਾਂ ਵਾਂ, ਮੇਰੇ ਮੂੰਹੋਂ ਤਾਂ ਕੋਈ ਗੱਲ ਨਿਕਲਦੀ ਨੀ ਗੀ।
ਮੰਮੀ ਮੈਂ ਇੱਕ ਗੱਲ ਦੱਸਾਂ ਕਿ ਜੇ ਸਾਡੇ ਘਰ ਵਿੱਚ ਵੰਡੀਆਂ ਪੈ ਗਈਆਂ ਨਾ, ਸਭ ਤੋਂ ਜ਼ਿਆਦਾ ਔਖਾ ਤੁਹਾਨੂੰ ਤੇ ਬਬਲੂ ਨੂੰ ਹੋ ਜਾਣਾ। ਬਾਕੀ ਤੇ ਚੱਲ ਅਸੀਂ ਸਾਰੇ ਟੱਬਰ ਟੋਰ ਵਾਲੇ ਆ, ਸਾਡਾ ਤੇ ਚੱਲ ਜੂ, ਪਰ ਇਹਨਾਂ ਦੋਵਾਂ ਜਾਣਿਆਂ ਨੂੰ ਜ਼ਿਆਦਾ ਤੰਗੀ ਆਉਣੀ ਆ।
ਤੇ ਕਿਹੜੀ ਗੱਲੋਂ ਤੰਗੀ ਆਉਣੀ ਆ? ਅੱਡ ਹੀ ਹੋਣਾ ਵਾ ਆਪਾਂ, ਮਰ ਤਾਂ ਨਹੀਂ ਜਾਣਾ। ਮੈਂ, ਮੰਮੀ, ਬਬਲੂ ਤੇ ਤੁਸੀਂ ਆਪਾਂ ਇਕੱਠੇ ਹੀ ਰਵਾਂਗੇ ਤੇ ਬਬਲੂ ਦਾ ਵਿਆਹ ਕਰਾਂਗੇ। ਉਹ ਤੋਂ ਬਾਅਦ ਚ ਉਹਦੀ ਆ ਕੇ ਜੇ ਅੱਡ ਹੋਣਾ ਚਾਹੂਗੀ ਤੇ ਹੋ ਜਾਵੇ, ਤੇ ਜੇ ਇਕੱਠੇ ਰਹਿਣਾ ਚਾਹੂਗੀ ਤੇ ਇਕੱਠੀ ਰਹਿ ਲੈ, ਠੀਕ ਆ।
ਸੰਦੀਪ, ਇਹ ਤੇਰੇ ਆਪਣੇ ਮਨ ਦੇ ਕਿਆਸ ਵਾ, ਜਿੱਦਾਂ ਤੂੰ ਆਹ ਗੱਲ ਆਖ ਦਿੱਤੀ ਨਾ ਕਿ ਬਬਲੂ ਵੀ ਸਾਡੇ ਨਾਲ ਰਹੂਗਾ ਤੇ ਮੰਮੀ ਵੀ ਸਾਡੇ ਨਾਲ ਰਹਿਣਗੇ, ਉਹ ਜਿਨ੍ਹਾਂ ਨੇ ਇੰਨੀ ਚੁੱਕਣਾ ਦਿੱਤੀ ਆ ਨਾ, ਉਹਨਾਂ ਇਸ ਗੱਲ ਦੇ ਵਿੱਚ ਵੀ ਕੋਈ ਨਾ ਕੋਈ ਕਾਨੂੰਨ ਕੱਢ ਲੈਣੀ ਆ।
ਤੇ ਕੱਢ ਲੈਣ ਜਿਹੜੀ ਕਾਨੂੰਨ ਕੱਢਣੀ ਆ, ਹਿੱਸੇ ਤੇ ਆਪੋ ਆਪਣੇ ਲੈਣੇ ਨਾ ਸਾਰਿਆਂ ਨੇ।
ਕਵਲ,
ਉਹ ਬੇਸ਼ੱਕ।
ਪਰ ਉਹਨੂੰ ਵਿਆਹ ਕੇ ਹੀ ਉਹ ਜੇ ਉਹ ਹੋਏਗੀ ਚੱਜ ਦੀ ਤੇ ਨਾਲ ਤੁਹਾਡੇ ਲੱਗੀ ਰਹੂਗੀ, ਨਹੀਂ ਤੇ ਫਿਰ ਅੱਡ ਹੋ ਜਾਣਗੇ। ਹੋਰ ਕਿਉਂ, ਮੈਂ ਤੇ ਰਹਿਣਾ ਤੁਹਾਡੇ ਨਾਲ ਹੀ।
ਮੰਮੀ, ਸਾਰੇ ਇੱਕੋ ਜਿਹੇ ਨਹੀਂ ਦੁਨੀਆ ਤੇ ਲੋਕ ਹੁੰਦੇ, ਕਈ ਸਿਆਣੇ ਵੀ ਹੁੰਦੇ ਆ। ਇਹ ਥੋੜੀ ਆ ਕਿ ਜੇ ਇਹ ਦੋ ਨਹੀਂ ਇਕੱਠੇ ਘਰ 'ਚ ਰਹਿਣਾ ਚਾਹੁੰਦੀਆਂ ਤੇ ਜਿਹੜੀ ਤੀਜੀ ਆਉਣੀ ਆ ਉਹ ਵੀ ਇਦਾਂ ਦੀ ਆਊਗੀ।
ਹੋ ਸਕਦਾ ਉਹ ਕਿਸੇ ਚੰਗੇ ਘਰ ਦੀ ਹੋਵੇ, ਉਹਦੀ ਮੱਤ ਬੁੱਧ ਵੀ ਚੰਗੀ ਹੋਵੇ, ਉਹ ਤੁਹਾਡਾ ਇਕੱਠ ਹੀ ਲੰਘਦਾ ਜਾਵੇ ਦੋਵਾਂ ਭਰਾਵਾਂ ਦਾ।
ਚਲੋ ਇਹ ਤਾਂ ਹੁਣ ਸਮਾਂ ਆਊਗਾ ਤਾਂ ਫਿਰ ਵੇਖੀ ਜਾਊਗੀ। ਆਹ ਤੇ ਆਪਣੇ ਮਨ ਦੇ ਅੰਦਾਜ਼ੇ ਹੀ ਆ ਜੇ ਤੇ।
ਕਵਲ, ਮੈਂ ਤੇ ਇਹ ਕਹਿੰਦੀ ਓ ਤੈਨੂੰ ਵੀ ਅੱਡ ਹੋਣ ਵਾਲੀਆਂ ਗੱਲਾਂ ਜਿਹੜੀਆਂ ਕਰਨੀਆਂ ਨਾ, ਉਹਨਾਂ ਤੋਂ ਪਹਿਲਾਂ ਆਪਣੇ ਭਰਾਵਾਂ ਨੂੰ ਸਮਝਾ ਲਾ। ਹੋ ਸਕਦਾ ਉਹਨਾਂ ਦੇ ਦਿਮਾਗ 'ਚ ਕੋਈ ਗੱਲ ਬਹਿ ਹੀ ਜਾਵੇ। ਆਹ ਵੇਖ, ਜੇ ਮੁੱਠੀ ਇਦਾਂ ਰਹੂਗੀ ਨਾ ਬੰਦ ਤੇ ਬੰਦ ਰਹੂਗੀ, ਜੇ ਇਦਾਂ ਖੁੱਲ ਗਈ ਨਾ ਤੇ ਫੇਰ ਕੁਛ ਨਹੀਂ ਹਾਲ ਹੁੰਦਾ।
ਮੰਮੀ, ਕਿੱਦਾਂ ਦੀਆਂ ਗੱਲਾਂ ਕਰਦੇ ਆ ਤੁਸੀਂ? ਜਿਨ੍ਹਾਂ ਨੇ ਇੰਨੇ ਚਿਰ ਦਾ ਰੇਸਣਾ ਪਾਇਆ ਵਾ, ਉਹ ਹੁਣ ਮੰਨ ਲੈਣਗੀਆਂ ਇਹਨਾਂ ਦੀ?
ਸੰਦੀਪ, ਕੀ ਪਤਾ ਹੁੰਦਾ, ਕਿਸੇ ਵੇਲੇ ਮਨ 'ਚ ਕਿਸੇ ਦੇ ਕੋਈ ਗੱਲ ਆ ਹੀ ਜਾਂਦੀ ਆ।
ਮੰਮੀ,
ਮੰਮੀ, ਤੁਸੀਂ ਤੇ ਬੜਾ ਜ਼ੋਰ ਲਾ ਕੇ ਵੇਖ ਹੀ ਲਿਆ ਨਾ, ਸਾਰੇ ਕੰਮ ਕਰਕੇ ਵੇਖ ਲਏ ਵੀ ਇਹ ਨਾ ਹੀ ਅੱਡ ਹੋਣ, ਇਕੱਠੇ ਹੀ ਰਹਿ ਲੈਣ। ਹੁਣ ਹਾਰ ਕੇ ਹੀ ਆਪਾਂ ਇਹ ਫੈਸਲਾ ਲਿਆ ਨਾ ਕਿ ਕਵਲ ਆਉਣ ਤੇ ਅੱਡ ਹੋਈਏ, ਉਹਨਾਂ ਦਾ ਹਿੱਸਾ ਉਹਨਾਂ ਨੂੰ ਮਿਲੇ ਤੇ ਸਾਡੇ ਸਾਨੂੰ।
ਉਹ ਯਾਰ ਤੁਸੀਂ ਸਾਰੀਆਂ ਗੱਲਾਂ ਛੱਡੋ। ਮੰਮੀ, ਘਰੋਂ ਅੱਡ ਹੋਣਾ ਅੱਡ ਨਹੀਂ ਹੁੰਦਾ। ਜਦੋਂ ਬੰਦੇ ਦੇ ਮਨ ਅੱਡ ਹੋ ਜਾਂਦੇ ਨੇ ਨਾ, ਅਸਲੀ ਵਖਰੇਵਾਂ ਉਦੋਂ ਹੁੰਦਾ ਵਾ। ਹੁਣ ਮੁੰਡਿਆਂ ਦੇ ਤੇ ਮਨ ਨਹੀਂ ਉਹ ਹੈਗੇ, ਪਰ ਜਨਾਨੀਆਂ ਦੇ ਹੈਗੇ ਆ। ਪਰ ਮੈਨੂੰ ਪਤਾ ਹੌਲੀ ਹੌਲੀ ਫਰਕ ਇਹਨਾਂ ਦਾ ਵੀ ਪੈ ਜਾਣਾ ਵਾ। ਚਲੋ ਤੁਹਾਡੇ ਮੈਂ ਕਹਿਣ ਦੇ ਉੱਤੇ ਗੱਲ ਕਰਕੇ ਵੇਖ ਲਊਂਗਾ, ਪਰ ਮੈਨੂੰ ਪਤਾ ਵਾ ਇਹ ਗੱਲ ਸਿਰੇ ਚੜ੍ਹਨੀ ਨਹੀਂ ਹੈਗੀ ਆਪਣੀ।
ਕਿੰਨਾ ਕੁ ਚਿਰ ਨਾਲੇ ਇਦਾਂ ਟਾਈਮ ਨਿਕਲਣਾ? ਇਕੱਠੇ ਤੇ ਉੱਥੇ ਹੀ ਰਿਹਾ ਜਾਂਦਾ ਨਾ ਮੰਮੀ, ਜਿੱਥੇ ਸੋਚ ਸਾਰਿਆਂ ਦੀ ਇੱਕੋ ਜਿਹੀ ਹੋਵੇ, ਬਰਾਬਰ ਸੋਚਦੇ ਹੋਣ, ਘਾਟੇ ਵਾਧੇ, ਇਹ ਨਹੀਂ ਕਿ ਢਿੱਡੋਂ ਮਤਲਬ ਰੱਖੇ ਹੋਣ ਵੀ ਸਾਨੂੰ ਕੀ ਚ ਘਾਟਾ ਵਾ ਤੇ ਸਾਨੂੰ ਕਿਹਦੇ ਚ ਫਾਇਦਾ ਵਾ।
ਹਾਂ
ਉੱਥੇ ਨਹੀਂ ਫੇਰ ਇਕੱਠ ਨਿਭਦਾ, ਉੱਥੇ ਫੇਰ ਆਪੋ ਆਪਣਾ ਫਾਇਦਾ ਤੇ ਨੁਕਸਾਨ ਹੀ ਵੇਂਦੇ ਆ ਸਾਰੇ, ਠੀਕ ਆ?
ਸੰਦੀਪ, ਗੱਲ ਤੇ ਤੇਰੀ ਠੀਕ ਆ, ਮੇਰੇ ਮੰਨਣ 'ਚ ਵੀ ਗੱਲਾਂ ਸਾਰੀਆਂ ਆਉਣ ਡਈਆਂ, ਪਰ ਮਾਂ ਹੋਣ ਤੇ ਨਾ ਮੇਰਾ ਨਹੀਂ ਜੀ ਕਰਦਾ ਵੀ ਮੇਰੇ ਪੁੱਤ ਖੇਰੂ ਖੇਰੂ ਹੋ ਜਾਣ।
ਮੰਮੀ, ਹੁਣ ਦਿਲ ਤੇ ਪੱਥਰ ਰੱਖਣਾ ਪੈਣਾ, ਐਵੇਂ ਨਾ ਹਾੜੀਆਂ ਗੱਲਾਂ ਕਰੀ ਜਾਓ, ਦਿਲ ਤੇ ਪੱਥਰ ਰੱਖਣਾ ਪੈਣਾ ਹੁਣ।
ਮਾਂ ਤੇ ਕੋਈ ਵੀ ਨਹੀਂ ਚਾਹੁੰਦੀ ਕਿ ਬੱਚੇ ਅੱਡੋ ਅੱਡੀ ਹੋਣ, ਪਰ ਚਲੋ ਬਾਕੀ ਇਹ ਰੀਤੀ ਰਿਵਾਜ ਬਣੇ ਵੀ ਆ, ਅੱਡ ਵੀ ਸਾਰੇ ਹੁੰਦੇ ਹੀ ਆਏ ਆ, ਅਸੀਂ ਕਿਹੜੇ ਜੱਗੋਂ ਬਾਹਰੋਂ ਅੱਡ ਹੋਣਾ।
ਆਹ ਮੈਂ ਤੇ ਇਹ ਕਹਿਣਾ, ਮੈਂ ਤਾਂ ਸਿਰਫ ਇੰਨੀ ਗੱਲ ਕਹਿਣਾ ਵਾਂ ਵੀ ਜੇ ਅੱਡ ਹੁੰਨੇ ਵੀ ਆ ਨਾ ਤੇ ਵਾਹਿਗੁਰੂ ਵਾਹਿਗੁਰੂ ਕਰਕੇ ਚੁੱਪ ਚਪੀਤੇ ਅੱਡ ਹੋ ਜਾਓ, ਰੌਲਾ ਰੱਪਾ ਨਾ ਬਸ ਪਵੇ।
ਹਾਂ ਬਸ।
ਆਹ ਚੀਜ਼ ਤੇ ਸੁੱਖ ਮੰਗੋ ਤੇ ਸੁਖੀ ਰਹਿਣ ਸਾਰੇ ਜਾਣੇ ਆਪੋ ਆਪਣੇ ਘਰ ਦੇ ਵਿੱਚ।
ਹੋਰ ਹੁਣ ਦੋਵਾਂ ਜਾਣੀਆਂ ਦਾ ਇੱਧਰ ਨੂੰ ਮੂੰਹ ਹੋਵੇ, ਦੋਵਾਂ ਦਾ ਇੱਧਰ ਨੂੰ ਮੂੰਹ ਹੋਵੇ, ਤੇ ਜਿੱਥੇ ਆਪੋ ਵਿੱਚ ਸੋਚ ਹੀ ਨਹੀਂ ਰਲਣੀ, ਉੱਥੇ ਇਕੱਠੇ ਹੋਣ ਦਾ ਫਾਇਦਾ ਵੀ ਕੀ ਹੋਣਾ? ਇਹਦੇ ਨਾਲੋਂ ਚੰਗਾ ਨਾ ਆਪੋ ਆਪਣੇ ਘਰਾਂ 'ਚ ਹੋਣ, ਜੋ ਮਰਜ਼ੀ ਕੋਈ ਕਰੇ, ਇੱਕ ਦੂਜੇ ਨੂੰ ਨਾ ਕਿਸੇ ਦੀ ਹਿੜਕ ਤੇ ਨਾ ਝਿੜਕ।
ਚੱਲ ਪੁੱਤ, ਤੂੰ ਆਪਣੀ ਸਿਆਣਪ ਨਾਲ ਕਰ ਲਈ ਫਿਰ ਜੋ ਵੀ ਕੰਮ ਕਰਨਾ ਵਾ।
ਉਹ ਚਲੋ ਸਾਰਿਆਂ ਨੇ ਬਹਿਣਾ ਵਾ ਉੱਥੇ, ਗੱਲ ਤਾਂ ਸਾਰੇ ਜਾਣੇ ਕਰ ਲਿਓ। ਉਹ ਵੱਖਰੀ ਗੱਲ ਆ, ਚਲੋ ਹੁਣ ਤੁਸੀਂ ਮੈਨੂੰ ਮੋਤਬਾਰ ਬਣਾਉਂਦੇ ਜੇ ਤੇ ਮੈਂ ਗੱਲ ਕਰ ਲੂੰਗਾ। ਹੁਣ ਮੰਨਣੀ ਨਾ ਮੰਨਣੀ ਤਾਂ ਉਹਨਾਂ ਸਾਰਿਆਂ ਦੇ ਹੱਥ ਦੇ ਵਿੱਚ ਆ ਨਾ।
ਜੀਤਾ, ਤੁਸੀਂ ਨਹੀਂ ਉੱਧਰ ਪਠਾਨਕੋਟ ਵੱਲ ਕਿਤੇ ਜਾਣਾ?
ਕਿਉਂ?
ਮੈਂ ਸੂਟ ਨਹੀਂ ਸੀ ਕੱਢਣੇ ਦਿੱਤਾ ਤੇ ਉਹਨੇ ਪਾਰਸਲ ਕਰਨ ਤੋਂ ਮਨਾ ਕਰ ਦਿੱਤਾ ਕਿਉਂਕਿ ਉਹ ਤੇ ਪੈਸੇ ਬੜੇ ਮੰਗਦਾ ਸੀ।
ਅੱਛਾ, ਨਹੀਂ ਅਸੀਂ ਤੇ ਨਹੀਂ ਏਡੀ ਦੂਰ ਜਾਣਾ ਜੀ।
ਉੱਦਾਂ ਤੇ ਜਾਂਦੇ ਹੀ ਰਹਿੰਦੇ ਆ ਤੇ ਕੀ ਹੈ ਜੇ ਤੁਸੀਂ ਚੱਲ ਜਾਓ ਵੀ, ਨਾਲੇ ਆਪਣੇ ਪੇਕਿਆਂ ਨੂੰ ਮਿਲ ਆਇਓ ਤੇ ਨਾਲੇ ਸੂਟ ਫੜੀ ਲਿਆਇਓ।
ਪਰ ਅਜੇ ਨਹੀਂ ਨਾ ਜਾਣਾ, ਕੋਈ ਨਹੀਂ ਮੈਂ ਜਾਵਾਂਗੀ ਤੇ ਫਿਰ ਲੈ ਆਵਾਂਗੇ। ਹੁਣ ਤੂੰ ਆਖੇਂਗੀ ਵੀ ਇੱਕ ਦੋ ਦਿਨ ਚ ਹੀ ਜਾ ਤੇ ਏਡੀ ਛੇਤੀ ਤੇ ਜਾ ਨਹੀਂ ਜਾਣਾ। ਤੇ ਨਾ ਹੀ ਇਹਨਾਂ ਨੇ ਮੇਰੇ ਆਖੇ ਲੱਗਣਾ ਵਾ ਵੀ ਮੈਂ ਆਖਾਂਗੀ ਵੀ ਮੈਨੂੰ ਪੇਕੇ ਲੈ ਜਾਓ ਤਾਂ ਉਸ ਵੇਲੇ ਹੀ ਤੁਰ ਪੈਣਗੇ।
ਹੂੰ।
ਆ ਗਏ ਹੋ? ਪਾਣੀ ਪੂਣੀ ਪੀਣਾ?
ਰੋਟੀ ਪਾਣੀ ਬਣਾਇਆ ਕੋਈ ਕਿ ਨਹੀਂ?
ਹਾਂ, ਬਣੀ ਆ ਰੋਟੀ, ਲਿਆ ਦਿੰਨੀ ਆ।
ਵਿੱਕੀ, ਭਾਜੀ ਹੁਣੀ ਤੇ ਘੁੰਮਣ ਫਿਰਨ ਚੱਲ ਗਏ ਆ ਤੇ ਤੁਸੀਂ ਤੇ ਉਹਨਾਂ ਨਾਲ ਕੋਈ ਗੱਲਬਾਤ ਹੀ ਨਹੀਂ ਕੀਤੀ ਹੈਗੀ।
ਘੁੰਮਣ ਫਿਰਨ ਕਿੱਥੇ ਚੱਲ ਗਏ ਆ? ਉਹ ਤਾਂ ਕਹਿਣ ਡਿਆ ਸੀ ਗੁਰਦੁਆਰੇ ਮੱਥਾ ਟੇਕਣ ਜਾਣਾ ਵਾ।
ਨਹੀਂ ਤੇ ਉਹ ਤੇ ਆਂਦੇ ਸੀ ਸਹੁਰੇ ਵੀ ਜਾਣਾ ਆਪਣੇ।
ਆਹੋ।
ਚੱਲ ਜਾ ਆਉਣਗੇ ਸਹੁਰੇ ਤੇ ਫਿਰ ਕੀ ਆ, ਹੁਣ ਜੇ ਆਇਆ ਵਾ ਤਾਂ ਘੁੰਮਣਾ ਫਿਰਨਾ ਵੀ ਤਾਂ ਹੈਗਾ ਹੀ ਆ ਉਹਨੇ।
ਜੇ ਇੰਨੇ ਚਿਰ ਬਾਅਦ ਆਏ ਆ ਤੇ ਜਾਣਾ ਤਾਂ ਉਹਨਾਂ ਹੈ ਹੀ ਆ ਨਾ ਵਾਂਢੇ ਕਿਤੇ ਨਾ ਕਿਤੇ।
ਚਲੋ ਜਾਣ ਜਿੱਥੇ ਮਰਜ਼ੀ, ਅਸੀਂ ਕਿਹੜਾ ਮਨਾ ਕੀਤਾ ਹੈ, ਪਰ ਜਿਹੜੀ ਗੱਲ ਕਰਨੀ ਆ ਉਹ ਤਾਂ ਤੁਸੀਂ ਕਰੋ ਗੱਲ ਜਿਹੜੀ।
ਉਹ ਗੱਲ ਵੀ ਕਰ ਲੈਨੇ ਆ, ਹੁਣ ਹੌਸਲੇ ਨਾਲ ਹੀ ਹੋਣੀ ਆ। ਤੁਸੀਂ ਤੇ ਕਹਿਣ ਡੇ ਜੇ ਆਉਂਦੇ ਆ ਉਹਦੇ ਨਾਲ ਅਸੀਂ ਪਹਿਲਾਂ ਵੰਡ ਵੰਡੋਤੀਆਂ ਕਰਨ ਡੈ ਪਈਏ ਫੀਤਾ ਫੜ ਕੇ।
ਹਾਂ ਹਾਏ, ਆਉਂਦਿਆਂ ਆਪਾਂ ਗੱਲ ਕੀਤੀ ਆ, ਤੁਹਾਨੂੰ ਬੜਾ ਪਤਾ ਨਹੀਂ ਆ। ਦੀਦੀ ਨੇ ਉਹਨਾਂ ਨੂੰ ਫੋਨ ਕਰਕੇ ਸੱਦਿਆ ਵਾ ਕਿ ਛੇਤੀ ਨਾਲ ਇੱਥੇ ਆ ਤੇ ਵੰਡ ਵੰਡੋਤੀ ਕਰੋ ਵੀ। ਆਪਾਂ ਤੇ ਚੁੱਪ ਰਹਿੰਦੀਆਂ ਵਾ, ਤਾਂ ਵੀ ਆਪਾਂ ਬਦਨਾਮ ਹੋ ਜੰਦੀਆਂ।
ਅਸੀਂ ਬਦਨਾਮ ਹੋ ਜਾਂਦੀਆਂ ਵਾ ਕਿਉਂਕਿ ਅਸੀਂ ਪਰ ਬੋਲੀਆਂ ਵਾ, ਮੂੰਹ ਤੇ ਸਿੱਧੀ ਗੱਲ ਸੱਚ ਕਹਿ ਦਿੰਦੇ ਆ। ਮਨ ਤੇ ਉਹਦਾ ਵੀ ਹੈਗਾ ਵਿੱਚੋਂ ਅੱਡ ਹੋਣ ਦਾ, ਬੇਸ਼ੱਕ ਉਹ ਸਾਰਿਆਂ ਨੂੰ ਬੋਲ ਕੇ ਨਹੀਂ ਕਹਿੰਦੀ, ਤਾਂ ਹੀ ਉਹਨੇ ਏਡੀ ਦੂਰੋਂ ਭਾਜੀ ਨੂੰ ਸੱਦ ਲਿਆ ਵਾ।
ਤੇ ਸੱਦਣਾ ਸੀ ਫਿਰ, ਹੋਰ ਕੀ ਕਰਦੀ ਭਾਬੀ? ਦੂਜੇ ਦਿਨ ਤਾਂ ਤੁਸੀਂ ਉਹਦੇ ਗਲ ਪੈ ਜਾਂਦੀਆਂ ਜੇ।
ਵੇਖੋ ਬਈ, ਆਪਾਂ ਗੱਲ ਪੈਂਦੀਆਂ ਵਾ?
ਤੇ ਹੋਰ ਕੌਣ ਪੈਂਦਾ ਵਾ? ਭਾਬੀ ਕਦੀ ਪਈ ਤੁਹਾਡੇ ਗਲ ਆ ਕੇ? ਤੁਸੀਂ ਪੈਂਦੀਆਂ ਜੇ।
ਉਹ ਤੇ ਮਿੱਠੀ ਛੁਰੀ ਆ, ਤੁਹਾਨੂੰ ਉਹ ਦਿਖਦੀ ਨਹੀਂ ਹੁਣ ਜੀ।
ਉਹ ਉਂਝ ਹੀ ਵਿੱਚੇ ਵਿੱਚੇ ਮੰਮੀ ਨੂੰ ਗੱਲਾਂ ਲਾ ਛੱਡਦੀ ਹੈ, ਚੁੱਕਣਾ ਦੇ ਛੱਡਦੀ ਹੈ, ਤਾਂ ਅਸੀਂ ਜਰੀ ਕਿਤੇ ਬੋਲ ਦਿੰਦੇ ਆ ਤੇ ਸਾਨੂੰ ਅਸੀਂ ਬੁਰੀਆਂ ਲੱਗਦੇ ਆ ਸਾਰਿਆਂ ਨੂੰ।
ਹੂੰ। ਓਹੋ ਹੋ ਹੋ ਹੋ, ਵੇਖਿਓ ਕਿਤੇ।
ਚਲੋ ਕੋਈ ਗੱਲ ਨਹੀਂ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ, ਇੱਥੇ ਸਾਰਾ ਕੁਛ ਹੀ ਹੋ ਜਾਣਾ ਜਿੱਦਣ ਵੰਡੌਤੀ ਹੋਈ, ਪਤਾ ਲੱਗ ਹੀ ਜਾਣਾ।
ਤੁਹਾਨੂੰ ਤੇ ਬਸ ਇਹੋ ਗੱਲ ਵਾ ਵੀ ਛੇਤੀ ਵੰਡ ਘਰ 'ਚ ਵੰਡੀਆਂ ਪੈ ਜਾਣ।
ਤੇ ਹੋ ਹੀ ਜਾਣੀ ਆ, ਜੇ ਹੁਣ ਉਹ ਆਏ ਆ ਤਾਂ ਮੁੰਡੋਤੀ ਕਰਕੇ ਜਾਣਗੇ। ਕੋਈ ਗੱਲ ਨਹੀਂ, ਹੌਸਲਾ ਰੱਖੋ, ਹੋ ਜੂਗੀ ਗੱਲ ਵੀ।
ਹੌਸਲਾ ਕੇ ਰੱਖਣਾ, ਮੈਂ ਤੇ ਇਹਨਾਂ ਨੂੰ ਅਜੇ ਵੀ ਇਹੋ ਗੱਲ ਆਂਦਾ ਵਾਂ ਵੀ ਚੁੱਪ ਕਰ ਜਾਓ, ਜਿੱਦਾਂ ਟਾਈਮ ਲੰਘਣਾ ਟਾਈਮ ਪਾਸ ਕਰੋ ਆਪਣਾ, ਕੋਈ ਨਾ ਕੋਈ ਬਣਦਾ ਜਾਊਗਾ ਘਰ ਦਾ।
ਭਾਜੀ ਮੇਰੀ ਸੁਣੋ ਗੱਲ, ਤੁਹਾਨੂੰ ਲੱਗਣੀ ਤੇ ਮੇਰੀ ਗੱਲ ਦਾ ਗੁੱਸਾ ਹੀ ਆ। ਹੁਣ ਵੇਖੋ, ਕੱਲੀ ਜ਼ਮੀਨ ਜਾਇਦਾਦ ਨੂੰ ਆਪਾਂ ਖਾਣਾ ਤੇ ਨਹੀਂ ਨਾ ਹੈਗਾ ਵੀ, ਖਾਧਿਆਂ ਤੇ ਰੋਟੀ ਖਾਧਿਆਂ ਢਿੱਡ ਭਰਨਾ ਨਾ। ਉਹ ਤੁਸੀਂ ਸਾਰਾ ਟੱਬਰਾਂ ਤੇ ਜੇ ਕਿ ਉਹ ਨਹੀਂ ਖਾਣੀ ਹੈਗੀ ਚੱਜ ਦੇ ਨਾਲ ਉਹ।
ਤੇ ਜੇ ਜ਼ਮੀਨ ਜਾਇਦਾਦ ਹੋਊਗੀ ਤੇ ਫੇਰ ਹੀ ਕਮਾਈ ਕਰਾਂਗੇ। ਹੋਰ ਤੁਸੀਂ ਗਾੜੀ ਅਡਾਨੀ ਅੰਬਾਨੀ ਤੇ ਹੈ ਨਹੀਂ ਵੀ ਤੁਹਾਡੇ ਬੜੇ ਬਿਜ਼ਨਸ ਚੱਲਦੇ ਆ, ਤੁਸੀਂ ਘਰ ਬੈਠਿਆਂ ਤੁਹਾਨੂੰ ਕਮਾਈ ਆਈ ਜਾਣੀ ਆ।
ਆਹੋ
ਅੱਜ ਤੱਕ ਜੋ ਵੀ ਬਣਿਆ ਨਾ ਸਾਰਾ ਸਾਂਝੇ ਪਰਿਵਾਰ 'ਚ ਹੀ ਬਣਿਆ ਵਾ। ਵੇਖ ਲਿਓ ਜਦੋਂ ਤੁਸੀਂ ਅੱਡ ਹੋ ਗਈਆਂ ਨਾ, ਕੀ ਬਣਾ ਲੋਗੇ ਕਿਤੇ?
ਤੇ ਚਲੋ ਜਿੰਨਾ ਚਿਰ ਨਿਭ ਗਈ ਵਧੀਆ ਨਿਭ ਗਈ। ਹੁਣ ਕਿਹੜੇ ਦੁਨੀਆ ਤੇ ਲੋਕੀ ਅੱਡ ਨਹੀਂ ਹੁੰਦੇ, ਅਸੀਂ ਕੋਈ ਅਲੋਕਾਰ ਥੋੜੀ ਅੱਡ ਹੋਣਾ ਵਾ।
ਨਹੀਂ ਤੁਹਾਨੂੰ ਬਿਮਾਰੀ ਕਾਹਦੀ ਅੱਡ ਹੋਣ ਦੀ ਪਈ ਦੱਸੋ ਮੈਨੂੰ ਪਹਿਲਾਂ।
ਤੇ ਮਾੜਾ ਕੀ ਸਾਡਾ? ਜੇ ਅਸੀਂ ਰੋਟੀ ਪਾਣੀ ਵੱਖ ਕੀਤਾ ਤੇ ਵਧੀਆ ਹੀ ਗੁਜ਼ਾਰਾ ਹੋਣ ਡਿਆ ਵਾ, ਅਸੀਂ ਕਿਹੜਾ
ਲੱਭਣ ਡਿਆ ਕਿੰਨਾ ਕੁ ਵਧੀਆ ਗੁਜ਼ਾਰਾ ਹੋਣ ਡਿਆ ਤੁਹਾਡਾ। ਰੋਜ਼ ਤੁਸੀਂ ਛਿੱਤਰ ਛਿੱਤਰੀ ਹੋਣੀਆਂ ਜੇ।
ਇਹਨਾਂ ਨੂੰ ਨਹੀਂ ਸਮਝ ਲੱਗਣੀ, ਇਹਨਾਂ ਨਾਲ ਮੱਥਾ ਮਾਰਨ ਦਾ ਕੋਈ ਫਾਇਦਾ ਨਹੀਂ ਹੈਗਾ। ਕੋਈ ਗੱਲ ਨਹੀਂ, ਆਉਂਦਾ ਵੀਰ ਨਾ ਤੇ ਬਹਿ ਕੇ ਸਾਰੀ ਆ ਇੱਕ ਇੱਕ ਚੀਜ਼ ਜਿਹੜੀ ਹੈਗੀ ਆ ਨਾ ਕਰ ਲੈਂਦੇ ਉਹਦੇ ਨਾਲ ਗੱਲ, ਤੇ ਉਹਨੂੰ ਕਹਿੰਦੇ ਆ ਭਰਾ ਜੋ ਜੋ ਜਿਹਦੇ ਜਿਹਦੇ ਹਿੱਸੇ ਆਉਂਦਾ ਵੰਡ ਵੰਡੋਟੀ ਕਰ ਲਓ।
ਇਹ ਨਾ ਤੁਹਾਡਾ ਵਹਿਮ ਹੀ ਆ ਕਿ ਇਕੱਠੇ ਰਿਆਂ ਚੀਜ਼ਾਂ ਜ਼ਿਆਦਾ ਬਣਦੀਆਂ। ਕਈ ਵਾਰੀ ਕੋਈ ਜ਼ਿਆਦਾ ਸਿਆਣਾ ਹੁੰਦਾ ਵਾ, ਕੀ ਪਤਾ ਆਪਾਂ ਅੱਗੇ ਨਾਲੋਂ ਵੱਧ ਹੀ ਨਹੀਂ ਕੁਛ ਬਣਾ ਲੈਣਾ ਹੈਗਾ।
ਕੋਈ ਗੱਲ ਨਹੀਂ, ਲੱਗ ਜਾਣਾ ਪਤਾ, ਬਣਾ ਲਿਓ ਤੁਸੀਂ ਜਿਹੜਾ ਬਣਾਉਣਾ ਵਾ।
ਏਦਾਂ ਸਾਡੇ ਅਸੀਂ ਅੱਡ ਹੋਵਾਂਗੇ, ਸਾਡੇ ਹੱਥ 'ਚ ਸਾਡੇ ਹਿੱਸੇ ਦਾ ਪੈਸਾ ਆਏਗਾ ਤਾਂ ਅਸੀਂ ਵੇਖਾਂਗੇ ਵੀ ਕਿੱਥੇ ਵਰਤਣਾ ਕਿੱਥੇ ਨਹੀਂ।
ਮੈਨੂੰ ਲੱਗਦਾ ਚੰਗੀ ਤੁਖਣੀ ਚਾੜੀ ਇਹਨਾਂ ਨੇ।
ਉਹ ਜਾਓ, ਗੱਲਾਂ ਘੱਟ ਕਰੋ ਹੁਣ, ਜਾਂ ਰੋਟੀ ਲਿਆਓ।
ਲਿਆ ਦਿੰਨੀ ਆ, ਦੋ ਕੱਪੜੇ ਤੈਅ ਕਰ ਲਾਂ ਮੈਂ ਤੁਹਾਡੇ,
ਗੱਲਾਂ ਦਾ ਟੱਕ ਧਰਿਆ ਬਾਅਦ 'ਚ ਜੋੜਨੀ ਕੱਪੜੇ, ਕੋਈ ਗੱਲ ਨਹੀਂ, ਜਾ ਪਹਿਲਾਂ।
ਫੇਰ ਆਖੋਗੇ ਵੱਟ ਪੈ ਗਏ ਆ।
ਕੋਈ ਨਹੀਂ, ਅੱਗੇ ਬਾਅਦ ਪ੍ਰੈਸ ਕੀ ਕਰਕੇ ਰੱਖਿਆ ਨਾ, ਬਾਟੀ ਪਈ ਅੱਗੇ ਵੀ। ਆਉਂਦਿਆਂ ਨਾ ਪਾਣੀ ਨਾ ਧਾਣੀ ਪੁੱਛਿਆ ਜੇ ਕਿ ਰੋਟੀ ਖਾਣੀ ਜੇ ਕਿ ਨਹੀਂ ਖਾਣੀ, ਕਿੱਥੋਂ ਆਏ ਜੇ, ਕੀ ਕਰਨ ਗਏ ਸੀ।
ਲੈ ਮੈਂ ਤੁਹਾਨੂੰ ਪੁੱਛਿਆ ਤਾਂ ਹੈ, ਹੁੰਦੇ ਆ ਪਾਣੀ ਵੀ ਪੁੱਛਿਆ, ਰੋਟੀ ਵੀ ਪੁੱਛਿਆ ਵੀ ਬਣੀ ਆ।
ਬਸ ਆਉਂਦਿਆਂ ਇੱਕੋ ਗੱਲ ਹੀ ਕਰਨ ਡਿਆ ਪਈ ਆ ਵੀ ਗੱਲ ਛੇਤੀ ਕਰੋ ਵੰਡ ਦੀ ਇਹ।
ਧੋ ਲਓ ਹੱਥ, ਮੈਂ ਲਿਆਉਣੀ ਰੋਟੀ।
ਐਵੇਂ ਨਾ ਹੁਣ ਟੈਨਸ਼ਨ ਲਈ ਜਾਓ, ਸਾਰਾ ਕੁਝ ਠੀਕ ਹੋ ਜਾਣਾ।
ਆਹੋ ਕੇ ਸਾਰਾ ਕੁਝ ਬੜਾ ਵਧੀਆ ਹੋਣ ਡਿਆ ਵਾ, ਠੀਕ ਤਾਂ ਆਪੇ ਹੋ ਜਾਣਾ ਹਨਾ। ਮੇਰੀ ਸੁਣ ਲੈ ਗੱਲ, ਸਭ ਤੋਂ ਜ਼ਿਆਦਾ ਤੰਗ ਤੂੰ ਹੋਣਾ ਹੀ ਅੱਡ ਹੋਣ ਤੋਂ ਬਾਅਦ। ਮੇਰੇ ਕੋਲ ਲਿਖਾ ਲਾ ਇੱਥੇ।
ਨਾ ਮੈਂ ਕਿਹੜੇ ਗੱਲੋਂ ਤੰਗ ਹੋਣਾ ਵਾ? ਤੁਸੀਂ ਜਦੋਂ ਕਮਾਈ ਕਰਨ ਡੇ ਜੇ ਤੇ ਸਾਰਾ ਕੁਝ ਠੀਕ ਠੀਕ ਆ।
ਅੱਛਾ ਵੇਖ, ਵੱਡਾ ਵੀਰ ਤਾਂ ਬਾਹਰ, ਉਹਨੇ ਬਾਹਰ ਚੱਲ ਜਾਣਾ, ਉਹਦਾ ਉੱਥੇ ਸੈੱਟ ਵਾ। ਤੇ ਰਹੀ ਗੱਲ ਜੀਤਾ ਭਾਬੀ ਦੀ, ਤੈਨੂੰ ਪਤਾ ਵਾ ਉਹ ਕਿਹੜੀ ਗੱਲੋਂ ਇੰਨਾ ਜ਼ੋਰ ਲਾਉਣ ਡਈ ਆ ਕਿ ਮੈਂ ਵੱਖ ਹੋ ਜਾ? ਕਿਉਂਕਿ ਉਹਦੇ ਦੋਵੇਂ ਭਰਾ ਬਾਹਰ ਆ, ਉਹਨੂੰ ਪਤਾ ਵਾ ਕਿ ਮੈਂ ਉਹਨਾਂ ਦੀ ਮਦਦ ਲੈ ਕੇ ਸੋਨੂੰ ਨੂੰ ਦੁਕਾਨਾਂ ਦੁਕਾਨਾਂ ਪਾ ਦੇਣੀਆਂ ਵਾ ਤੇ ਚੱਲ ਸਾਡਾ ਵਧੀਆ ਚੱਲਦਾ ਜਾਣਾ, ਤੇ ਜੇ ਨਾ ਵੀ ਪਈਆਂ ਤਾਂ ਉਹਨੂੰ ਬਾਹਰ ਘਲਾ ਦੂੰਗੀ।
ਓਏ ਹੋਏ ਓਏ ਹੋਏ ਹੋਏ, ਭਰਾ ਕੋਈ ਵੀ ਨਹੀਂ ਦਿੰਦਾ ਹੁੰਦਾ ਇੰਨਾ ਕੁਛ, ਠੀਕ ਆ ਨਾ? ਇਹ ਤੁਹਾਡੇ ਮਨ 'ਚ ਵਹਿਮ ਹੀ ਆ।
ਦੇਣ ਵਾਲੇ ਬਥੇਰਾ ਕੁਝ ਦਿੰਦੇ ਆ, ਸਾਰੇ ਤੇਰੇ ਭਰਾਵਾਂ ਵਰਗੇ ਨੰਗ ਨਹੀਂ ਹੈਗੇ।
ਅੱਛਾ, ਮੇਰਾ ਭਰਾ ਨੰਗ ਆ? ਇਸੇ ਗੱਲ ਤੋਂ ਉਦੋਂ ਲੜਾਈ ਹੋਈ ਸੀ। ਜਦੋਂ ਹੁਣ ਮੇਰੇ ਭਰਾ ਦਾ ਕੋਈ ਗੱਲ ਵੀ ਨਹੀਂ ਹੈਗੀ ਤੇ ਤੁਸੀਂ ਧੱਕੇ ਨਾਲ ਉਹਨੂੰ ਵਿੱਚ ਵਲੇਟ ਦੇ ਜੇ ਹੈਗੇ। ਤੁਹਾਡੇ ਭਰਾ ਨੇ ਤੁਹਾਨੂੰ ਕੀ ਦੇਤਾ, ਪਹਿਲਾਂ ਮੈਨੂੰ ਇਹ ਦੱਸੋ।
ਮੇਰੇ ਭਰਾ ਨੇ ਜੋ ਜ਼ਮੀਨ ਜਾਇਦਾਦ ਹੈਗੀ ਹੈ ਮੇਰੇ ਨਾਲ ਵੰਡਣੀ ਹੈ, ਜੋ ਕੁਛ ਅਸੀਂ ਬਣਾਇਆ।
ਹਾਂ, ਵੰਡਣੀ ਹੈ ਨਾ, ਉਹ ਆਪਣਾ ਹਿੱਸਾ ਤੇ ਨਹੀਂ ਨਾ ਤੁਹਾਨੂੰ ਦੇ ਦੇ ਲੱਗੇ।
ਤੇਰੇ ਭਰਾ ਨੇ ਤਾਂ ਕਦੇ ਪੁੱਛਿਆ ਵੀ ਨਹੀਂ ਹੈਗਾ ਆ ਕੇ ਵੀ ਕਿਹੜੇ ਹਾਲਾਤਾਂ ਵਿੱਚ ਹੈਗੀ ਤੇ ਕਦੇ ਕਿਹੜੇ 'ਚ ਨਹੀਂ। ਇੱਕ ਵਾਰ ਤੋਂ ਉਦੋਂ ਮਨਾ ਕਰਤਾ ਬਾ ਠੀਕ ਆ ਜੀ। ਉਹ ਤਾਂ ਅੱਗੇ ਚਾਹੁੰਦੇ ਸੀ ਕਿ ਅਸੀਂ ਇੱਥੇ ਵੜਿਆ ਨਾ ਕਰੀਏ।
ਇਹ ਤੇ ਤੁਹਾਡਾ ਵਹਿਮ ਹੀ ਆ।
ਭੈਣ ਭਰਾ ਕਾਹਦੇ ਹੁੰਦੇ, ਦੁੱਖ ਸੁੱਖ ਦੇ ਸਾਥੀ ਹੁੰਦੇ ਆ।
ਉਹਨਾਂ ਨੇ ਇੱਥੇ ਆ ਕੇ ਕੀ ਵੇਖਣਾ ਵਾ, ਇੱਥੇ ਆ ਕੇ ਕੀ ਖਾਣਾ ਵਾ? ਤੁਹਾਡੀ ਮਾਂ ਦੇ 1 ਰੁਪਿਆ ਕੱਢ ਕੇ ਖੁਸ਼ ਨਹੀਂ ਹੈਗੀ ਵੀ।
ਨਾ ਨਾ, ਅੱਗੇ ਜਿਹੜੇ ਹੁੰਦੇ ਰਿਸ਼ਤੇਦਾਰ ਉਹ ਖਾਂਦੇ ਹੀ ਨਹੀਂ।
ਤੁਸੀਂ ਨਾ ਜਾਣ ਬੁੱਝ ਕੇ ਮੇਰੇ ਨਾਲ ਲੜਾਈ ਕਰਨ ਡੇ ਜੇ ਤੇ ਜਾਣ ਬੁੱਝ ਕੇ ਮੇਰੀ ਬੇਇੱਜ਼ਤੀ ਕਰਾਉਣ ਡੇ ਸਾਰੇ ਜੀਆਂ ਦੇ ਵਿੱਚ ਕਿ ਮੈਂ ਹੀ ਗਲਤ ਵਾਂ।
ਚੱਲ ਮੈਨੂੰ ਇਹ ਦੱਸ, ਚੱਲ ਮੈਨੂੰ ਛੱਡ ਇਹ ਗੱਲਾਂ, ਇਹ ਦੱਸ ਜਦੋਂ ਅਸੀਂ,
ਕਿਉਂ ਛੱਡਾਂ ਇਹ ਗੱਲਾਂ? ਜਦੋਂ ਆਪਣੇ ਭਰਾ ਤੇ ਗੱਲਾਂ ਆਉਂਦੀਆਂ ਉਦੋਂ ਤੂੰ ਗੱਲਾਂ ਛੱਡ, ਜਦੋਂ ਤੁਸੀਂ ਮੇਰੇ ਭਰਾ ਨੂੰ ਗੱਲਾਂ ਕਰਦੇ ਆ ਉਦੋਂ ਕੋਈ ਗੱਲ ਹੀ ਨਹੀਂ ਹੈਗੀ।
ਮੈਨੂੰ ਇਹ ਦੱਸ ਵੀ ਜਦੋਂ ਆਪਾਂ ਅੱਡ ਹੋ ਗਏ ਉਦੋਂ ਨਹੀਂ ਫਿਰ ਤੇਰੇ ਭਰਾ ਨੇ ਆਇਆ ਕਰਨਾ?
ਜਦੋਂ ਘਰ ਬਾਹਰ ਵੱਖਰਾ ਬਣ ਜੂਗਾ ਫਿਰ ਆਇਆ ਕਰੂਗਾ ਕਿ
ਫੇਰ ਕੀ ਲੈਣ ਆਉਣਾ ਉਹਨੇ?
ਲੈ ਫਿਰ ਕੀ ਲੈਣ ਆਉਣਾ, ਆਪਣੀ ਭੈਣ ਨੂੰ ਮਿਲਣ ਨਹੀਂ ਆ ਸਕਦਾ?
ਇਹਦਾ ਮਤਲਬ ਉਹ ਵੀ ਉਡੀਕਣ ਡਿਆ ਕਿ ਮੇਰੀ ਭੈਣ ਵੱਖ ਹੋਵੇ ਹਨਾ।
ਆਹ ਜੋੜੇ ਤੁਹਾਡੇ ਗਾੜੀ ਹੱਥ, ਮੈਂ ਤੁਹਾਡੇ ਨਾਲ ਲੜਨਾ ਨਹੀਂ ਚਾਹੁੰਦੀ ਹੈਗੀ।
ਚੱਲ ਠੀਕ ਹੈ, ਨਹੀਂ ਲੜਨਾ, ਜਾ ਕੰਮ ਕਰ ਆਪਣਾ।
ਆਹੋ, ਪਤਾ ਨਹੀਂ ਕਿਹਦਾ ਗੁੱਸਾ ਤੇ ਕਿਹਦੇ ਤੇ ਤੁਸੀਂ ਕੱਢੀ ਜਾਂਦੇ ਜੇ।
ਜਾ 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 ਕੰਮ ਕਰ।
ਵੇਖਿਓ ਸਹੀ ਤੁਹਾਡੇ ਭਰਾ ਕੋ ਕਿੰਨਾ ਪੈਸਾ ਨਿਕਲਦਾ ਵੱਡੇ ਕੋ।
ਨੱਪਣ ਡਿਆ ਉਹ, ਉਹਨੇ ਬੀਜਿਆ।
ਨੱਪਿਆ ਨੱਪੇ ਹੀ ਹੋਣਾ ਵਾ। ਤੁਸੀਂ ਰਹੇ ਨਾ ਬਸ ਇੱਥੇ ਘਰ ਦੇ ਕੰਮ ਕਰਨ ਜੋਗੇ, ਸਾਰੇ ਨੇ ਬਾਹਰ ਅੰਦਰ ਨਿਕਲ ਜਾਣਾ। ਨਿੱਕੇ ਨੂੰ ਵੀ ਅਗਲੇ ਨੇ ਕੱਢ ਦਿੱਤਾ, ਵੱਡੇ ਨੂੰ ਵੀ ਕੱਢ ਦਿੱਤਾ, ਤੇ ਸੋਨੂੰ ਕੋ ਵੀ ਬਥੇਰਾ ਪੈਸਾ ਵਾ। ਤੁਸੀਂ ਬਸ ਤੁਹਾਡੇ ਕੋਈ ਨਹੀਂ ਕੱਖ ਹੈਗਾ ਵੀ। ਜੇ ਮੈਂ ਮਾੜੀ ਮੋਟੀ ਚਲਾਕੀ ਚੁਸਤੀ ਵਰਤਦੀ ਆ ਤੇ ਉਹ ਤੁਸੀਂ ਮੈਨੂੰ ਚੁੱਪ ਕਰਾ ਦਿੰਦੇ ਜੇ।
ਉਹ ਜਾ ਜਾ ਕੇ ਆਪਣਾ ਕੰਮ ਕਰ, ਤੇਰਾ ਦਿਮਾਗ ਪੁੱਠਾ ਹੋ ਗਿਆ। ਜਿਹੜੇ ਬੰਦੇ ਦਾ ਦਿਮਾਗ ਪੁੱਠਾ ਕੰਮ ਕਰਨ ਡਿਆ ਪਿਆ ਨਾ, ਉਹਨੂੰ ਕਦੀ ਸਿੱਧਾ ਨਹੀਂ ਕੀਤਾ ਜਾ ਸਕਦਾ। ਜਾ।
ਆਹੋ, ਮੇਰਾ ਹੀ ਦਿਮਾਗ ਪੁੱਠਾ ਵਾ, ਮੈਂ ਸ਼ਦੈਣ ਵਾਂ, ਮੈਨੂੰ ਕਿਸੇ ਚੀਜ਼ ਦੀ ਅਕਲ ਨਹੀਂ ਹੈਗੀ, ਮੈਂ ਲੜਾਈਆਂ ਪਾਉਂਦੀ ਆ ਘਰ ਦੇ ਵਿੱਚ।
ਤੇਰੀਆਂ ਸਿਆਣੇ ਕਹਿੰਦੇ ਜਦੋਂ ਮਸ਼ੀਨ ਦੀਆਂ ਗਰਾਰੀਆਂ ਪੁੱਠੀਆਂ ਘੁੰਮਣ ਡੈ ਪੈਣ ਨਾ, ਫਿਰ ਖਰਾਬ ਹੋ ਜਾਂਦੀ ਆ। ਉਹ ਹਾਲ ਤੇਰਾ ਵਾ, ਤੇਰੀਆਂ ਗਰਾਰੀਆਂ ਇਸ ਟਾਈਮ ਤੇ ਪੁੱਠੀਆਂ ਘੁੰਮਣ ਡੀਆਂ ਵਾ। ਜਾ
ਜਾ ਜਾ ਜਾ, ਪਹਿਲਾਂ ਸ਼ੁਰੂ ਕਰ ਲੈਂਦੇ ਲੜਾਈ, ਬਾਅਦ ਚ ਜਾ ਜਾ ਜਾ। ਜੇ ਏਡੀ ਗੱਲ ਦਾ ਮੁਕਾਬਲਾ ਕਰੋ ਹਾਂ ਫਿਰ ਮੇਰੇ ਨਾਲ, ਤਾਂ ਲੱਗ ਹੀ ਜਾਵੇ ਪਤਾ।
ਜਾ ਕਹਿਣ ਡਿਆ ਤੈਨੂੰ। ਮੁਕਾਬਲਾ ਕਰੋ, ਮੁਕਾਬਲਾ ਕਰਨ ਨੂੰ ਤੂੰ ਗਾੜੀ ਬਹੁਤ ਹੈਗੀ ਆ, ਚਪੇੜਾ ਨਾ ਖਾਲੀ ਮੇਰੇ ਕੋਲੋਂ। ਜਾ ਰੋਟੀ ਲੈ ਕੇ ਆ।
ਮੈਂ ਨਹੀਂ ਲਿਆ ਕੇ ਦੇਣੀ ਰੋਟੀ ਰਾਟੀ ਆ।
ਇੱਕ ਚਪੇੜ ਮਾਰੀ ਹੋਵੇ ਤੇਰੇ ਵਰਗੀ ਕੰਧਾਂ 'ਚ ਵੱਜਦੀ ਫਿਰਦੀ, ਮੁਕਾਬਲਾ ਕਰੋ ਇਹ ਮੇਰੇ ਨਾਲ।
ਉਦਾਂ ਵੀ ਤੂੰ ਮੈਨੂੰ ਸਵੇਰੇ ਅਜੇ ਕਹਿਣ ਡਈ ਸੀ ਆਹੇ ਮੇਰਾ ਬੀਪੀ ਵੱਧਦਾ ਵਾ ਤੇ ਮੈਂ ਆਹ ਤਲੀਆਂ ਚੀਜ਼ਾਂ ਤੇ ਮਿੱਠਾ ਛੱਡਿਆ ਵਾ ਤੇ ਆਹ ਕੜਾਈ ਭਰ ਕੇ ਵੇਸਣ ਬਣਾ ਲਿਆ ਈ, ਹੁਣ ਨੀ ਤੇਰਾ ਬੀਪੀ ਵਧੂਗਾ?
ਨੀ ਭੈਣਾ, ਬੀਪੀ ਦੀ ਦਵਾਈ ਖਾ ਲਈ ਆ, ਤੂੰ ਕਿਉਂ ਟੈਨਸ਼ਨ ਲੈਨੀ ਆ ਮੇਰੀ? ਇਹ ਚੀਜ਼ਾਂ ਥੋੜੀ ਛੁੱਟਦੀਆਂ ਵਾ।
ਆਹੋ, ਇਹ ਵੀ ਗੱਲ ਹੈਗੀ।
ਨਾਲੇ ਮੈਂ ਕਿਹਾ ਵੀ ਅੰਦਰ ਗੱਲਬਾਤ ਹੋਣ ਦੀ ਵੰਡ ਵੰਡਾਈ ਦੀ, ਤੇ ਚੱਲ ਮੂੰਹ ਮਿੱਠਾ ਕਰਦੀ ਆ, ਨਾਲੇ ਕੜਾਈ ਬਣੀ ਹੋਏਗੀ ਤੇ ਨਾਲ 2 ਦਿਨ ਮੇਰੇ ਲੰਘ ਜਾਣਗੇ।
ਹੂੰ।
ਮੈਂ ਤਾਂ ਨਹੀਂ, ਤੂੰ ਵੀ ਦੂਜੀ ਕੜਾਈ ਧਰ ਲਾ ਤੇ ਤੂੰ ਵੀ ਬਣਾ ਲਾ ਆਪਣੇ ਲਈ।
ਮੈਨੂੰ ਤੇ ਕੁਛ ਵੀ ਨਹੀਂ ਬਣਾਉਣਾ ਆਉਂਦਾ, ਇੱਥੋਂ ਹੀ ਮਾੜਾ ਜਿਹਾ ਦੇ ਦੀ ਆ ਖਾਣ ਨੂੰ।
ਤੈਨੂੰ ਬਸ ਗੱਲਾਂ ਹੀ ਆਉਂਦੀਆਂ ਵਾ, ਬਣਾਉਣਾ ਵੀ ਸਿੱਖ ਲਿਆ ਕਰ ਕੁਛ। ਮੇਰੇ ਵੱਲ ਵੇਖ ਹਾਂ, ਸਭ ਕੁਝ ਬਣਾ ਕੇ ਤੇ ਮੈਂ ਟਾਈਮ ਨਾਲ ਖਾਣ ਵਾਲੀ ਬਣਨੀ ਆ।
ਤੇਰੇ ਕੋਲ ਵੀ ਕੋਈ ਚੀਜ਼ ਮੰਗ ਲਈ ਤੇ ਤੇਰਾ ਤਾਂ ਹੌਸਲਾ ਜਿਹਾ ਤੇ ਨਹੀਂ ਪੈਂਦਾ ਹੈਗਾ ਕਿ ਤੈਨੂੰ ਵੀ ਕੁਛ ਦੇ ਦਾਂ। ਆਪ ਵੀ ਤੇ ਕੱਲੀ ਖਾ ਖਾ ਕੇ ਬਿਮਾਰ ਹੀ ਹੋਣ ਡਈ ਆ।
ਅੱਛਾ, ਆ 20 ਰੁਪਈਆਂ ਦਾ ਬ੍ਰੈਡ ਦੇ ਪੈਕਟ ਬਾਰੇ ਬੜੀ ਸੁਣਾਇਆ ਸੀ ਤੂੰ, ਤੇ ਹੁਣ ਇੱਕ ਚੀਜ਼ ਮੰਗਣ ਬਾਰੇ ਕਹਿਣ ਡਈ ਵੀ ਚੀਜ਼ ਮੰਗ ਲਈਏ। ਜੇ ਤੂੰ ਕੋਰੀ ਆ ਨਾ ਤੇ ਮੈਂ ਵੀ ਉਦਾਂ ਦੀ ਆ, ਤੇਰੇ ਵੱਲ ਵੇਖ ਵੇਖ ਕੇ ਮੈਂ ਵੀ ਬਣ ਗਈ ਆ।
ਓਹੋ, ਹੁਣ ਪੁਰਾਣੀਆਂ ਗੱਲਾਂ ਛੱਡਣੀਆਂ ਨਹੀਂ ਐਵੇਂ। ਪੁਰਾਣੀਆਂ ਗੱਲਾਂ ਛੱਡੀਏ ਫੇਰ ਹੀ ਲੜਾਈ ਮੁੱਕਦੀ ਹੁੰਦੀ ਆ।
ਅੱਛਾ, ਤੇ ਤੂੰ ਵੀ ਪੁਰਾਣੀਆਂ ਗੱਲਾਂ ਨਾ ਨਾ ਕਰਿਆ ਕਰ ਉਹੋ ਜੀਆਂ ਕਿ ਮੈਂ ਪੁਰਾਣੀਆਂ ਗੱਲਾਂ ਫੇਰ ਫੜ ਕੇ ਰੱਖਾਂ।
ਮੇਰੀ ਗੱਲ ਸੁਣ ਹਾਂ, ਮੈਂ ਤੇ ਤੇਰੇ ਭਲੇ ਲਈ ਕਹਿਣ ਡਈ ਆ ਤੇ ਤੂੰ ਮੇਰੇ ਨਾਲ ਗਾੜੀ ਲੜਨ ਪੈ ਗਈ ਆ।
ਨੀ ਭੈਣਾ, ਅੱਜ ਲੜਨ ਦਾ ਦਿਨ ਨਹੀਂ ਆ, ਅੱਜ ਖੁਸ਼ੀ ਦਾ ਦਿਨ ਆ।
ਨਾ ਦੇ ਭੈਣਾ।
ਤੂੰ ਜਾ ਅੰਦਰ ਜਾ ਕੇ ਸੂਹ ਲੈ ਵੀ ਕੀ ਗੱਲਾਂ ਕਰਨ ਦੇ ਆ, ਉਹਨਾਂ ਚਿਰ ਨੂੰ ਮੈਂ ਬਣਾ ਲਾਂ ਕੜਾਹ।
ਚੱਲ ਠੀਕ ਆ, ਮੈਂ ਧਿਆਨ ਰੱਖਦੀ ਆ।
ਚੰਗੀ ਭਲੀ ਬਣਾਉਣ ਡਈ ਆ ਤੇ ਉੱਤੇ ਆ ਗਈ ਆ ਕਲੈਣੀ ਜੀ ਨਜ਼ਰ ਲਾਉਣ ਵਾਸਤੇ। ਇਹਦਾ ਇਰਾਦਾ ਵੀ ਇਹ ਖਾ ਕੇ ਬਿਮਾਰ ਹੋ ਜੇ ਤੇ ਸਾਰੀ ਕੜਾਈ ਮੈਨੂੰ ਮਿਲ ਜੇ। ਦਿੰਨੀ ਆ ਤੈਨੂੰ ਮੈਂ।
ਅੱਛਾ, ਤੇ ਆਹ ਗੱਲ ਆ ਫਿਰ। ਪਤਾ ਮੈਨੂੰ ਗੱਲ ਤੁਸੀਂ ਮੇਰੇ ਨਾਲ ਅੱਗੇ ਵੀ ਕਰਨਾ ਚਾਹੁੰਦੇ ਸੀ ਜਦੋਂ ਬਾਹਰ ਬੈਠੇ ਸੀ ਮੰਜੀ ਤੇ, ਪਰ ਹਿੰਮਤ ਨਹੀਂ ਪਈ ਤੁਹਾਡੀ ਦੋਵਾਂ ਦੀ।
ਮੈਂ ਵੀ ਇਹੋ ਸੋਚਿਆ ਸੀ ਕਿ ਜਿੰਨਾ ਚਿਰ ਤੱਕ ਮੇਰੇ ਨਾਲ ਗੱਲ ਕਰੋਗੇ ਨਾ, ਓਨਾ ਚਿਰ ਮੈਂ ਵੀ ਨਹੀਂ ਗੱਲ ਛੇੜਨੀ। ਪਰ ਚਲੋ ਹੁਣ ਤੁਸੀਂ ਗੱਲ ਕਰ ਲਈ ਆ, ਪਰ ਮੈਂ ਤਾਂ ਤੁਹਾਨੂੰ ਅਜੇ ਵੀ ਇਹੋ ਗੱਲ ਆਖੂੰ ਕਿ ਏਕੇ ਦੇ ਵਿੱਚ ਬਹੁਤ ਬਰਕਤ ਹੁੰਦੀ ਆ। ਅਸੀਂ ਇਕੱਠੇ ਸੀ, ਕੁਛ ਨਾ ਕੁਛ ਬਣਾਈ ਜਾਣ ਡਏ। ਵੇਖ ਲਓ, ਅਜੇ ਵੀ ਸੋਚ ਲਓ ਤੇ ਮਨਾ ਲਓ ਆਪਣੀਆਂ ਨਾਲ ਦੀਆਂ ਨੂੰ। ਅਸੀਂ ਬਹੁਤ ਕੁਝ ਕਰਨਾ ਵਾ ਜ਼ਿੰਦਗੀ ਦੇ ਵਿੱਚ, ਤੇ ਕੀਤਾ ਤਾਂ ਹੀ ਜਾਣਾ ਵਾ ਜੇ ਅਸੀਂ ਇਕੱਠੇ ਰਵਾਂਗੇ।
ਟਾਈਮ ਨਾਲ ਕੜਾਈ ਭਰ ਕੇ ਬਹਿ ਗਈ ਆ, ਉਧਰ ਲੱਗ ਗਈ ਉਹ ਨਜ਼ਰ।
ਕੀ ਹੋ ਗਿਆ? ਕੀ ਹੋ ਗਿਆ?
ਆਏ ਮਿੱਠਾ ਖਾ ਲਈਏ, ਮਿੱਠਾ ਖਾ ਲਈਏ, ਮਿੱਠਾ ਵੰਡੂਗੀ। ਉਹ ਕੌੜਿਆ ਕਰਨ ਨੂੰ ਫਿਰਨ ਡੇ ਜੇ ਮਨ।
ਹਾਏ ਹਾਏ, ਹੁਣ ਕੀ ਹੋ ਗਿਆ ਵਾ?
ਉਹ ਭਾਜੀ ਕਹਿੰਦੇ ਅਸੀਂ ਨਹੀਂ ਵੰਡ ਵੰਡੋਤੀ ਕਰਨੀ ਹੈਗੀ, ਅਸੀਂ ਇਕੱਠਿਆਂ ਨਹੀਂ ਰਹਿਣਾ ਜੇ।
ਨਹੀਂ, ਇਹੋ ਜੀ ਗੱਲ ਕੋਈ ਵੀ ਨਹੀਂ ਹੁੰਦੀ, ਹੋ ਜਾਣਾ ਵਾ ਅੱਡ ਸਭ ਕੁਝ।
ਕਿਉਂ ਨਹੀਂ ਹੁੰਦੀ ਵੀ?
ਤੂੰ
ਤੂੰ ਨਾ ਅਸਲ 'ਚ ਪਹਿਲਾਂ ਹੀ ਵੱਡੇ ਵੱਡੇ ਸੁਪਨੇ ਸੋਚ ਲੈਂਦੀ ਹੈ, ਜਿਹਦੇ ਕਰਕੇ ਸਾਰਾ ਕੰਮ ਖਰਾਬ ਹੋ ਜਾਂਦਾ ਵਾ।
ਸੁਪਨੇ ਸੋਚੀਏ ਤੇ ਫੇਰ ਹੀ ਸੁਪਨੇ ਪੂਰੇ ਹੁੰਦੇ ਆ। ਚੰਗਾ,
ਕਰ ਲਾ ਫਿਰ ਸੁਪਨੇ ਪੂਰੇ ਆਪਣੇ। ਕੜਾਈ ਖਾਂਦੀ ਰਹੀ ਅੰਦਰੇ ਬਹਿ ਕੇ।
ਜੇ ਐਰਕਾ ਨਾ ਅੱਡ ਹੋਏ ਤੇ ਫਿਰ ਇਹਨਾਂ ਨੂੰ ਮੈਂ ਦੱਸਣੀ ਆ। ਅੱਡ ਤੇ ਮੈਂ ਹੁਣ ਕਰਾ ਕੇ ਹੀ ਛੱਡਣਾ ਵਾ। ਜਿਹੜਾ ਇੰਨਾ ਮਿੱਠਾ ਬਣਾਇਆ ਵੇਸਟ ਥੋੜੀ ਕਰਨਾ ਵਾ।
ਸੋਨੂੰ ਭਾ ਬਾਹਰ ਆਊਗਾ ਨਾ, ਗਾਲੀ ਪੈ ਜੀ।
ਅੱਛਾ, ਤੇ ਤੂੰ ਵੀ ਪੈ ਜੀ ਨਾ ਉਹਦੇ ਗਲ,
ਹਾਂ। ਹਾਂ ਹੈ, ਜਿਹੜੀਆਂ ਗੱਲਾਂ ਮੈਂ
ਤੂੰ ਆਪਣੇ ਬੰਦੇ ਦੇ ਗਲ ਪੈ ਜੀ। ਹਾਂ, ਇੱਕੋ ਨੇ ਥੋੜੀ।
ਤੈਨੂੰ ਕਹਿੰਦੀ ਆ, ਉਸੇ ਵੇਲੇ ਤੂੰ ਮੇਰੇ ਦੁਆਲੇ ਕਿਹੜੀ ਗੱਲ ਹੋ ਜਾਂਦੀ ਹੁੰਦੀ ਆ?
ਮੈਂ ਆਨੀ ਆ ਵੀ ਮੈਨੂੰ ਨਾ ਮੱਤਾਂ ਦਿੰਦੀ ਰਿਹਾ ਕਰ, ਆਪ ਵੀ ਇਹ ਕੰਮ 'ਚ ਲੱਗਿਆ ਕਰ। ਆਪ ਤੇ ਤੂੰ ਚੁੱਪ ਹੋ ਰਹਿਨੀ ਆ। ਮੇਰਾ ਕੱਲੀ ਦਾ ਹੀ ਜ਼ੋਰ ਲਵਾਈ ਜਾਂਦੀ ਆ ਵੀ ਇਹ ਅੱਗੇ ਹੋਏ, ਇਹ ਅੱਗੇ ਹੋਏ, ਤਾਂ ਆਪ ਬਸ ਚੁੱਪ ਕਰਕੇ ਬਹਿ ਰਹਿੰਦੀ ਆ।
ਨਹੀਂ, ਤੈਨੂੰ ਕਿਹਨੇ ਕਿਹਾ ਕਿ ਮੈਂ ਚੁੱਪ ਕਰਕੇ ਬੈਠੀ ਰਹਿੰਦੀ ਆ? ਕਿੱਦਣ ਮੈਂ ਚੁੱਪ ਰਹੀ?
ਮੈਂ ਤਾਂ ਤੈਨੂੰ ਕਦੀ ਵੇਖਿਆ ਨਹੀਂ ਆ ਇਹਨਾਂ ਕੰਮਾਂ 'ਚ ਕੁੰਦੀ। ਉਦਾਂ ਤੂੰ ਬਸ ਆਪਣੇ ਘਰ ਵਾਲੇ ਨਾਲ ਲੜਦੀ ਰਹਿੰਦੀ ਅੰਦਰੇ ਅੰਦਰੇ, ਮੈਨੂੰ ਆਹ ਨਹੀਂ ਸਮਾਨ ਲਿਆ ਕੇ ਦਿੱਤਾ, ਆਹ ਨਹੀਂ ਲਿਆ ਕੇ ਦਿੱਤਾ। ਜਿੰਨਾ ਜ਼ੋਰ ਮੈਂ ਲਾਉਂਦੀ ਤੂੰ ਵੀ ਲਾਇਆ ਇੰਨਾ ਜ਼ੋਰ।
ਨਾ, ਮੈਂ ਤਾਂ ਕੁਛ ਜ਼ੋਰ ਹੀ ਨਹੀਂ ਲਾਇਆ, ਮੈਂ ਤਾਂ ਬਸ ਚੁੱਪ ਕਰਕੇ ਬੈਠੀ ਰਹਿੰਦੀ ਆ ਕਿ।
ਤੂੰ ਬਸ ਜ਼ੋਰ ਲਾਉਣੀ ਆ ਸੂਟਾਂ ਦੇ ਉੱਤੇ ਵੀ ਆਹ ਕਢਾਈ ਕਰਵਾ ਲਾਂ ਤੇ ਆਹ ਸੂਟ ਪਾ ਲਾਂ, ਉਧਰ ਤੇਰਾ ਜ਼ੋਰ ਲੱਗਦਾ ਬਸ।
ਆਹੋ, ਲੱਗ ਰਹੀ ਮੇਰਾ।
ਕਰਦੀ ਕੀ ਇਹ ਦਮੂਈ ਜੀ।
ਵੀਰ, ਆਪਾਂ ਤੇ ਪੂਰੀ ਵਾਹ ਲਾ ਕੇ ਵੇਖ ਲਈ ਆ, ਪਰ ਨਹੀਂ, ਉਹ ਇੱਕੋ ਗੱਲ ਦੇ ਉੱਤੇ ਅੜੀਆਂ ਵਾ। ਪਹਿਲਾਂ ਤਾਂ ਇਹ ਸੋਚਿਆ ਸੀ ਕਿ ਚੱਲ ਕੱਲੀ ਰੋਟੀ ਵੱਖ ਕੀਤੀ ਆ ਤੇ ਇਹਨਾਂ ਨੂੰ ਥੋੜਾ ਬਹੁਤਾ ਅਕਲ ਆ ਜਾਊਗੀ, ਪਰ ਨਹੀਂ, ਉਹ ਤਾਂ ਪਤਾ ਨਹੀਂ ਕੀ ਕੁਛ ਆਪਣੇ ਮਨਾਂ ਦੇ ਵਿੱਚ ਹੀ ਵੰਡ ਵਰਤ ਕੇ ਬੈਠੀਆਂ ਵਾ। ਸਾਰਾ ਕੁਛ ਹੀ ਉਹਨਾਂ ਨੇ ਆਪਣੇ ਵੱਲੋਂ ਤਾਂ ਵੰਡ ਲਿਆ ਵਾ। ਚੱਲ ਇਸੇ ਕਰਕੇ ਭਾਬੀ ਨੇ ਤੁਹਾਨੂੰ ਸੱਦ ਲਿਆ, ਮੈਂ ਤਾਂ ਕਹਿੰਦਾ ਚੰਗਾ ਹੋਇਆ, ਨਹੀਂ ਤੇ ਆਏ ਦਿਨ ਇਹਨਾਂ ਦੇ ਆਪਸ ਵਿੱਚ ਕਲੇਸ਼ ਹੈ, ਸੱਟ ਪੇਟ ਲਵਾਉਣਗੀਆਂ ਲੜ ਕੇ। ਅਸੀਂ ਵੀ ਘਰੋਂ ਬਾਹਰ ਜਾਂਦੇ ਹਾਂ ਕੰਮ ਕਰਨ। ਹੁਣ ਤੁਸੀਂ ਤੇ ਚਲੋ ਇਹ ਆਹ ਗੱਲ ਕਹਿਣ ਡੇ ਜੇ, ਮੈਨੂੰ ਪਤਾ ਵਾ ਉਹਨਾਂ ਨੇ ਸਾਡੇ ਆਖੇ ਮੰਨਣਾ ਨਹੀਂ ਹੈਗਾ। ਅਸੀਂ ਆਹ ਗੱਲ ਨੂੰ ਟਾਲ ਵੀ ਦੇਵਾਂਗੇ, ਪਰ ਇਹ ਨਾ ਹੋਵੇ ਕਿ ਹੁਣ ਫੇਰ ਤੁਸੀਂ ਬਾਹਰ ਜਾਓ ਤੇ ਮਹੀਨੇ ਬਾਅਦ ਤੁਹਾਨੂੰ ਫੇਰ ਮਗਰ ਫੋਨ ਚੱਲ ਜੇ ਕਿ ਫੇਰ ਆਹ ਵੰਡ ਵੰਡੋਤੀ ਕਰਨੀ ਆ।
ਯਾਰ ਮੈਂ ਤੇ ਇਹ ਕਹਿਣਾ ਵਾਂ, ਜਦੋਂ ਇੱਕ ਵਾਰੀ ਰੱਸੀ ਟੁੱਟ ਜਾਂਦੀ ਆ ਨਾ, ਫਿਰ ਗੰਢ ਪੈ ਜਾਂਦੀ ਆ, ਬਾਅਦ ਵਿੱਚ ਉਹ ਗੱਲ ਨਹੀਂ ਬਣਨੀ। ਹੁਣ ਮੈਂ ਭੇਜਦਾ ਵਾਂ, ਤੁਸੀਂ ਮਗਰ ਵਰਤਦੇ ਜੇ, ਤੁਸੀਂ ਕਮਾਉਂਦੇ ਜੇ, ਇਕੱਠੇ ਇੱਕ ਥਾਂ ਦੇ ਉੱਤੇ ਰਹਿੰਦੇ ਆ, ਬਟੂਆ ਇੱਕ ਵਾ ਸਾਡਾ, ਉਸੇ ਬਟੂਏ ਦੇ ਵਿੱਚੋਂ ਉਸੇ ਖਜ਼ਾਨੇ ਦੇ ਵਿੱਚੋਂ ਹੀ ਕੱਢ ਕੱਢ ਕੇ ਵਰਤਦੇ ਆ ਤੇ ਸਾਡੇ ਖਜ਼ਾਨੇ ਨੂੰ ਕੋਈ ਕਮੀ ਨਹੀਂ ਆਉਣ ਡਈ। ਬਾਅਦ ਵਿੱਚ ਫਿਰ ਖਜ਼ਾਨੇ ਤਿੰਨ ਹੋ ਜਾਣੇ ਨੇ, ਫਿਰ ਗੱਲ ਬਹੁਤ ਖਿੱਲਰ ਜਾਣੀ ਆ, ਫਿਰ ਅਸੀਂ ਇੱਕ ਨਹੀਂ ਹੋ ਸਕਦੇ। ਉਸ ਤੋਂ ਬਾਅਦ ਵਿੱਚ ਤੇ ਜਦੋਂ ਇੱਕ ਦੂਜੇ ਕੋਲੋਂ ਲਈਆਂ ਫਿਰ ਮੱਤਾਂ ਲਈਆਂ ਜਾਣੀਆਂ ਤੇ ਫਿਰ ਕੰਮ ਸਿਰੇ ਨਹੀਂ ਕਦੀ ਵੀ ਚੜ੍ਹਨੇ, ਫਿਰ ਤੇ ਹੱਥ ਉਧਾਰੀਆਂ ਇੱਕ ਦੂਜੇ ਨੂੰ ਦਿੱਤੇ ਲਏ ਹਿਸਾਬ ਕਿਤਾਬ ਹੋਣੇ ਆ।
ਵੀਰ, ਇਹ ਗੱਲ ਨੂੰ ਤੁਸੀਂ ਵੀ ਸਮਝਦੇ ਆ, ਪਰ ਅਸੀਂ ਮਜਬੂਰੀ ਇੰਨੇ ਕੁ ਹੋ ਚੁੱਕੇ ਆ ਤਾਂ ਅਸੀਂ ਤੁਹਾਨੂੰ ਇਹ ਗੱਲ ਕਹਿਣੀ ਨਹੀਂ। ਅੱਜ ਤੱਕ ਆਪਣੇ ਜਿਹੋ ਜਿਹੀ ਗੱਲ ਹੋਈ ਨਹੀਂ ਆ। ਬਸ ਇਹੀ ਆ ਕਿ ਇਹਨੂੰ ਮਜਬੂਰੀ ਇੰਨੇ ਕੁ ਕਰ ਦਿੱਤਾ ਗਿਆ ਨਾ ਸਾਡੇ ਕੋਲ ਰਾਹ ਹੀ ਹੈ ਨਹੀਂ।
ਉਹ ਚਲੋ ਠੀਕ ਆ ਯਾਰ, ਫਿਰ ਹੁਣ ਇਦਾਂ ਕਰੋ, ਫਿਰ ਹੁਣ ਰੋਣੇ ਨਾ ਰੋਈ ਜਾਓ, ਠੀਕ ਆ? ਮੰਨ ਲਿਆ ਕਿ ਤੁਸੀਂ ਵੀ ਹਾਰ ਮੰਨ ਲਈ ਆ ਤੇ ਮੈਨੂੰ ਵੀ ਹੁਣ ਵਾਰ-ਵਾਰ ਕਹਿਣ ਦਾ ਫਾਇਦਾ ਕੋਈ ਨਹੀਂ ਹੈਗਾ। ਠੀਕ ਆ, ਜੋ ਵੀ ਕਰਨਾ ਵਾ ਦੱਸੋ, ਉੱਦਾਂ ਕਰ ਲੈਂਦੇ ਆ।
ਤੁਸੀਂ ਸਿਆਣੇ ਜੇ, ਤੁਸੀਂ ਦੱਸੋ ਜੀ ਕੀ ਕਰਨਾ।
ਮੈਂ ਕਾਹਦਾ ਸਿਆਣਾ ਵਾ ਯਾਰ, ਤੁਹਾਡੇ ਵਰਗਾ ਹੀ ਆ, ਤੁਹਾਡੇ ਨਾਲੋਂ ਸਾਲ ਦੋ ਸਾਲ ਵੱਡਾ ਹੋਊਗਾ। ਗੱਲ ਹੋਣੀ ਆ ਸਾਰੇ ਟੱਬਰ ਦੀ ਸਾਰਿਆਂ ਦੇ ਵਿੱਚ ਬਹਿ ਕੇ, ਮੈਂ ਇਕੱਲੇ ਨੇ ਕੋਈ ਗੱਲ ਨਹੀਂ ਕਰਨੀ, ਜਿੰਨੇ ਜੀ ਆ ਸਾਰੇ ਜਾਣੇ ਗੱਲ ਕਰਨਗੇ। ਤੇ ਉਹਨੂੰ ਦੱਸੋ ਸੱਦਣਾ ਚੌਥੇ ਨੂੰ?
ਸੱਦਣਾ ਉਹਨੂੰ ਕੀ ਆ, ਜੋ ਕੁਛ ਉਹਦਾ ਬਣਦਾ, ਜਿਹਦੇ ਨਾਲ ਉਹਨੇ ਰਹਿਣਾ ਫਿਰ ਉਹਦਾ ਹਿੱਸਾ ਉਹਨੂੰ ਆ ਜਾਊਗਾ। ਸੱਦ ਕੇ ਵੀ ਉਹਨੇ ਇੱਥੇ ਕੀ ਕਰਨਾ?
ਵੇਖੋ ਜੀ, ਜੋ ਉਹਦਾ ਬਣਦਾ ਵਾ ਉਹ ਉਹਨੂੰ ਪ੍ਰੋਪਰਲੀ ਬਰਾਬਰ ਉਹਨੂੰ ਦੇਣਾ ਪੈਣਾ। ਆਪਾਂ ਕੱਲ ਨੂੰ ਲੋਕਾਂ ਕੋਲੋਂ ਇਹ ਗੱਲਾਂ ਨਹੀਂ ਸੁਣਨੀਆਂ ਵੀ ਇਹਦਾ ਕੋਈ ਰਨ ਕੰਨ ਨਹੀਂ ਹੈਗੀ, ਇਹਦੇ ਨਾਲ ਧੱਕਾ ਕਰ ਗਏ।
ਨਹੀਂ ਨਹੀਂ, ਵਿਆਹ ਤਾਂ ਉਹਨੇ ਚਲੋ ਉਹਦਾ ਹੋਣਾ ਹੀ ਆ, ਆਪਾਂ ਕਦੋਂ ਕਹਿੰਦੇ ਆ ਵੀ ਉਹਦਾ ਆਪਾਂ ਹਿੱਸਾ ਨਹੀਂ ਵੱਖਰਾ ਕਰਨਾ। ਬਾਕੀ ਇਹ ਆ ਕਿ ਚਲੋ ਸਾਡੇ ਤਿੰਨਾਂ ਦੇ ਸਾਂਝੇ ਘਰ 'ਚੋਂ ਵਿਆਹ ਹੋਏ ਆ, ਉਹਦਾ ਵਿਆਹ ਵੀ ਆਪਾਂ ਸਾਂਝੇ ਘਰ 'ਚੋਂ ਕਰਾਂਗੇ। ਇਹ ਨਹੀਂ ਹੈਗਾ ਵੀ ਚੱਲ ਆਪਾਂ ਅੱਡ ਹੋ ਜਾਣਾ ਤਾਂ ਅਸੀਂ ਉਹਦੇ ਵਿਆਹ 'ਤੇ ਪੈਸੇ ਨਹੀਂ ਲਾਵਾਂਗੇ, ਜਿੰਨਾ ਹੋ ਸਕੂਗਾ ਕਰਾਂਗੇ। ਬਾਕੀ ਜਿਹੜਾ ਉਹਦਾ ਹਿੱਸਾ ਬਣਦਾ ਵਾ ਉਹ ਤਾਂ ਉਹਨੂੰ ਦੇਣਾ ਹੀ ਆ।
ਆ ਚਲੋ ਠੀਕ ਆ, ਫਿਰ ਇੱਥੇ ਬੰਦ ਕਮਰੇ 'ਚ ਗੱਲ ਨਹੀਂ ਹੋਣੀ, ਸੱਦੋ ਸਾਰੇ ਟੱਬਰ ਨੂੰ, ਬਿਠਾ ਲਓ ਬੈਠ, ਚਲੋ ਕਰੀਏ ਗੱਲ ਫਿਰ।
ਪਰ ਵੀਰ, ਇੱਕ ਗੱਲ ਨਾ ਆਪਣੇ ਦਿਮਾਗ 'ਚੋਂ ਕੱਢ ਦਿਓ ਵੀ ਅਸੀਂ ਵੱਖ ਹੋਣਾ ਚਾਹੁੰਦੇ ਆ। ਅਸੀਂ ਤੁਹਾਨੂੰ ਆਪਣੀ ਮਜਬੂਰੀ ਦੱਸ ਦਿੱਤੀ ਆ, ਸਾਡਾ ਵੱਖ ਹੋਣ ਨੂੰ ਜੀ ਨਹੀਂ ਕਰਦਾ।
ਚੱਲ ਠੀਕ ਆ, ਹੁਣ ਯਾਰ ਆਹ ਗੱਲਾਂ ਕਰਨ ਦਾ ਫਾਇਦਾ ਕੋਈ ਨਹੀਂ ਹੈਗਾ, ਐਵੇਂ ਹੁਣ ਜਨਾਨੀਆਂ ਦੇ ਉੱਤੇ ਵੀ ਨਾ ਗੱਲ ਥੋਪੀ ਜਾਓ।
ਵੇਖ ਜਨਾਨੀਆਂ ਭਾਵੇਂ
ਚਲੋ ਠੀਕ ਆ, ਘਰਾਂ 'ਚ ਬੜਾ ਕੁਝ ਹੁੰਦਾ ਵਾ, ਪਰ ਮੈਂ ਫਿਰ ਵੀ ਇਹੋ ਆਖੂੰਗਾ ਵੀ ਚਲੋ ਸੁੱਖ ਸੁਖਾਨ ਵਾਲੇ ਵੱਖ ਹੋ ਜਾਓ, ਫਿਰ ਵਧੀਆ ਗੱਲ ਆ, ਜਦੋਂ ਸਾਰਿਆਂ ਜਾਣਿਆਂ ਨੇ ਮਨ ਹੀ ਬਣਾ ਲਿਆ ਤੇ।
ਚਲੋ ਵੱਖ ਤਾਂ ਹੋਣਾ ਹੀ ਆ, ਅਸੀਂ ਇਹ ਨਹੀਂ ਕਹਿਣ ਡੇ ਵੀ, ਅਸੀਂ ਸਿਰਫ ਇਹ ਕਹਿਣ ਡੇ ਵੀ ਚਲੋ ਜਨਾਨੀਆਂ ਜਿੱਦਾਂ ਮਰਜ਼ੀ ਕਰੋ ਵੱਖੋ ਵੱਖ ਵਾ, ਅਸੀਂ ਆਪਣਾ ਜਿੱਦਾਂ ਪਹਿਲਾਂ ਵਾਂਗੂ ਭਰਾ ਉੱਦਾਂ ਉੱਦਾਂ ਹੀ ਰਹੀਏ।
ਉਹ ਠੀਕ ਆ ਯਾਰ, ਪਰ ਮੈਂ ਦੱਸ ਦਿੱਤਾ ਨਾ ਤੁਹਾਨੂੰ, ਹੁਣ ਗਾਂਹ ਕੰਮ ਉਸ ਤਰੀਕੇ ਨਾਲ ਨਹੀਂ ਨਾ ਚੱਲਣੇ। ਤੁਸੀਂ ਮੇਰੇ ਕੋਲ ਕੋਈ ਮੱਤ ਮੰਗੋਗੇ ਮੈਂ ਦਊਂਗਾ, ਪਰ ਦਿੱਤੀ ਹੱਥ ਧਰੀ ਜਾਣੀ ਆ, ਪਹਿਲਾਂ ਵਾਂਗੂ ਨਹੀਂ ਹੋਣਾ।
ਚਲੋ ਉਹ ਤਾਂ ਫਿਰ ਉਸ ਹਿਸਾਬ ਨਾਲ ਹੀ ਆ।
ਆਹੋ ਚਲੋ ਠੀਕ ਆ, ਫਿਰ ਮਾਰ ਲਓ ਆਵਾਜ਼ ਸਾਰਿਆਂ ਨੂੰ, ਜਦੋਂ ਸਾਰੇ ਜਣੇ ਬਹਿ ਜਾਂਦੇ ਆ ਮੈਂ ਆ ਜਾਵਾਂਗਾ।